ਆ ਹੁਣ ਇਹ ਚੇਪੀ ਬਦਲਾਵ ਆਇਆ ਜੀ। ਮੈਂ MLA ਸਾਹਿਬ ਸ਼੍ਰੀ ਵਿਜੇ ਸਿੰਗਲਾ ਜੀ ਉਹਨੀ ਮੈਂ ਫੋਨ ਕੀਤਾ, ਮੈਂ ਕਿਹਾ ਵੀ MLA ਸਾਹਿਬ, ਪਿੰਡ ਦੇ ਵਿੱਚ ਜਿਹੜਾ ਨੀਂਹ ਪੱਥਰ ਵਾਲਾ ਪੱਥਰ ਆਇਆ ਵੀ ਉਹਦੇ ਵਿੱਚ ਸਰਪੰਚ ਦੇ ਨਾਮ ਤੇ ਚੇਪੀ ਲਾ ਕੇ ਉਹਨੂੰ ਢਕਿਆ ਹੋਇਆ, ਵੀ ਤੁਸੀਂ ਕਿਰਪਾ ਕਰਕੇ ਕਹਿ ਕੇ ਉਹਨੂੰ ਹਟਵਾ ਦਿਓ। MLA ਸਾਹਿਬ ਕਹਿੰਦੇ ਵੀ ਅਸੀਂ ਤਾਂ ਨਹੀਂ ਲਾਇਆ, ਪਤਾ ਨਹੀਂ ਕੀ ਗੱਲਬਾਤ ਹੈ, ਚਲੋ ਪਤਾ ਕਰਦੇ ਹਾਂ ਜੀ। ਫਿਰ ਇਹ ਉਤਰਵਾਤਾ। ਅਸੀਂ ਜਦੋਂ ਰੌਲਾ ਪਾਇਆ ਜੀ ਇਸ ਗੱਲ ਦਾ,
ਤੁਸੀਂ ਉਤਾਰਿਆ? ਤੁਸੀਂ?
ਹਾਂ, ਇਹਨੂੰ ਉਤਾਰਿਆ ਜੀ। ਮੈਨੂੰ ਜੇਈ ਸਾਹਿਬ ਦੁਬਾਰੇ ਫੇਰ ਇੱਕ ਪਾਸੇ ਤੇ ਲੈ ਕੇ ਮੈਨੂੰ ਕਹਿੰਦੇ ਸਰਪੰਚ ਗੱਲ ਸੁਣ, ਤੇ ਕਹਿੰਦੇ ਵੀ ਸਾਨੂੰ ਫੋਨ ਆ ਗਿਆ ਉੱਪਰੋਂ, ਸਾਡੇ ਐਸਸੀ ਸਾਹਿਬ ਦਾ ਆ ਗਿਆ, MLA ਸਾਹਿਬ ਦਾ ਹੁਕਮ ਹੈ ਵੀ ਚੇਪੀ ਦੁਬਾਰਾ ਲਾਉਣੀ ਪਊ। ਮੈਂ ਕਿਹਾ ਦੁਬਾਰੇ ਉਰੇ ਮਾਹੌਲ ਖਰਾਬ ਹੋ ਜਾਊਗਾ, MLA ਸਾਹਿਬ ਨੇ ਆਉਣਾ, ਵੀ ਤੁਸੀਂ ਨਾ ਲਾਓ। ਕਹਿੰਦੇ ਜੀ ਸਾਡੀ ਤਾਂ ਮਜਬੂਰੀ ਹੈ, ਇਹ ਤਾਂ ਲਾਉਣੀ ਪਊਗੀ ਚੇਪੀ। ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ, ਇਹ ਤਾਂ ਕਰਕੇ ਸਾਡੇ ਨਾਲ ਵਿਤਕਰਾ ਹੋ ਰਿਹਾ। ਇਹ ਜਿੰਨੇ ਕੁ ਪਿੰਡਾਂ ਦੇ ਵਿੱਚ MLA ਸਾਹਿਬ ਨੇ 16 ਤਰੀਕ ਨੂੰ ਉਦਘਾਟਨ ਕੀਤਾ ਜੀ, ਮੈਨੂੰ ਲੱਗਦਾ ਵੀ ਕੋਈ 4-5 ਪਿੰਡਾਂ 'ਚ ਕੀਤਾ ਹੋਣਾ, ਉਹਦੇ ਵਿੱਚੋਂ ਦੋ ਪਿੰਡਾਂ ਦੇ ਸਰਪੰਚ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀਗੇ ਜੀ। ਇੱਕ ਸਾਡੇ ਕੋਲੇ ਮਾਨਸਾ ਹਲਕੇ ਦਾ ਹੀ ਪਿੰਡ ਬੱਪੀਆਣਾ ਹੈ, ਕਹਿੰਦੇ ਸਾਨੂੰ ਵੀ ਪੰਚਾਇਤ ਨੂੰ ਉੱਥੇ ਬੁਲਾਇਆ ਨਹੀਂ ਗਿਆ, ਪੰਚਾਇਤ ਦਾ ਨਾਂ ਹੀ ਉੱਥੇ ਮੈਂ ਸ਼ਾਮਲ ਸੀਗਾ। ਕਹਿੰਦੇ ਮੈਨੂੰ ਤਾਂ ਇਹ ਸ਼ੱਕ ਹੈ ਵੀ ਸਾਡੇ ਵੀ ਚੇਪੀ ਲੱਗੀ ਹੋ ਸਕਦੀ ਹੈ। ਤੇ ਜਦੋਂ ਉਹ ਕਹਿੰਦੇ ਵੀ ਯਾਰ ਮੈਂ ਜਾ ਕੇ ਵੇਖਦਾ, ਜਾ ਕੇ ਉਹਨਾਂ ਨੇ ਵੇਖਿਆ, ਕਹਿੰਦੇ ਯਾਰ ਸਾਡੇ ਵੀ ਜਮਾ ਸੇਮ ਤੁਹਾਡੇ ਵਾਲੀ ਉਹ ਚੇਪੀ ਲੱਗੀ ਪਈ ਹੈ ਨਾਮ ਤੇ।
ਨਵੀਂ ਸਰਕਾਰ ਬਦਲਾ ਲਈ ਹੈ ਜੀ ਇਹ। ਚੇਪੀ ਬਦਲਾ ਆ ਗਿਆ ਜੀ ਨਵਾਂ ਹੁਣ ਇਹ। ਠਾਠਾ ਮਾਰਦਾ ਆਉਂਦਾ, ਬਸ ਇੱਕ ਸਹਾਰਾ ਰਹਿ ਗਿਆ ਇਹਨਾਂ ਦਾ। ਉਸ ਤੋਂ ਬਾਅਦ ਗੋਲ ਬਿਸਤਰਾ ਬੰਨ ਲਿਆ ਉਹਦਾ, ਕਿਹੜੀ ਜੇਲ੍ਹ 'ਚ ਧਰਨਾ ਉਹ ਦੇਖ ਲਿਆ ਉਹਦਾ, ਸਣੇ ਸਿੰਗਲਾ ਦੇਖ ਲਏ, ਸਣੇ ਮੁੱਖ ਮੰਤਰੀ ਦੇਖ ਲਏ।
ਫੇਰੀ ਦੇ ਲਈ ਪਿੰਡ ਦੇ ਵਿੱਚ ਆਏ ਹੋਣ, ਧੰਨਵਾਦ ਦੇ ਲਈ ਪਿੰਡ ਦੇ ਵਿੱਚ ਆਏ ਹੋਣ, ਉਦੋਂ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਵਿਤਕਰਾ MLA ਸਾਹਿਬ ਦੇ ਨਾਲ ਰੱਖਿਆ ਗਿਆ?
ਨਹੀਂ ਜੀ, ਸਾਡੇ MLA ਸਾਹਿਬ ਜਿੱਥੇ ਵੀ ਸਾਨੂੰ ਮਿਲਦੇ ਆ, ਅਸੀਂ ਅਦਬ ਨਾਲ ਉਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਆ। ਯੁੱਧ ਨਸ਼ਿਆਂ ਵਿਰੁੱਧ ਇੱਥੇ ਆਏ ਸੀਗੇ MLA ਸਾਹਿਬ ਕਰਨ, ਉਹ ਜਿਹੜਾ ਇਵੈਂਟ ਸੀਗਾ ਬਹੁਤ ਵਧੀਆ ਪ੍ਰੋਗਰਾਮ, ਆਪ MLA ਸਾਹਿਬ ਦੇ ਨਾਲ ਬਹਿ ਕੇ ਪੂਰੀ ਕੋਆਪਰੇਸ਼ਨ ਨਾਲ ਕਰਵਾਇਆ, ਉਹਨਾਂ ਨੂੰ ਮਾਣ ਇੱਜ਼ਤ ਦਿੱਤਾ। ਤੇ ਹੁਣ ਵੀ ਅਸੀਂ ਹਾਰ ਲਿਆਂਦੇ ਹੋਏ ਸੀ MLA ਸਾਹਿਬ ਦੇ ਪਾਉਣ ਨੂੰ ਵੀ ਸਾਡੇ ਹਲਕੇ ਦੇ ਵਿਧਾਇਕ ਨੇ ਉਦਘਾਟਨ ਕਰਨ ਆਉਣਾ। ਅਸੀਂ ਪੂਰਾ ਮਾਣ ਸਤਿਕਾਰ ਉਹਨਾਂ ਦਾ ਕਰਦੇ ਸੀ ਤੇ ਹੁਣ ਵੀ ਕਰਦੇ ਹਾਂ ਅਸੀਂ ਤਾਂ, ਪਰ ਆਹ ਜਿਹੜੀ ਆ ਘਟਨਾ ਹੋਈ ਹੈ ਇਹਦੇ ਨਾਲ ਸਾਨੂੰ ਦੁੱਖ ਬਹੁਤ ਪਹੁੰਚਿਆ ਜੀ।
ਇਹ ਸਰਕਾਰ ਦੇ ਵਿੱਚ ਕਿਤੇ ਤਾਂ ਬਾਥਰੂਮਾਂ ਦੀ ਕ੍ਰਾਂਤੀ ਆਉਂਦੀ ਆ, ਕਿਸੇ ਵੇਲੇ ਸਰਕਾਰ ਦੇ ਵਿੱਚ ਜਿਹੜੀ ਹੈਗੀ ਆ ਉਹ ਟਰਾਂਸਫਾਰਮਰਾਂ ਦੀ ਕ੍ਰਾਂਤੀ ਆਉਂਦੀ ਆ। ਹੁਣ ਇੱਕ ਨਵੀਂ ਕ੍ਰਾਂਤੀ ਆਈ ਆ, ਜਿਹੜੀ ਕ੍ਰਾਂਤੀ ਦਾ ਨਾਮ ਆ ਚੇਪੀ ਕ੍ਰਾਂਤੀ। ਕੀ ਵਿਜੇ ਸਿੰਗਲਾ ਹੋਰਾਂ ਦੀ ਦਿਮਾਗ ਦੀ ਕਾਢ ਸੀ ਕਿ ਨਵੀਂ ਕ੍ਰਾਂਤੀ ਪੰਜਾਬ ਦੇ ਵਿੱਚ ਲਿਆਂਦੀ ਜਾਵੇ, ਜਾਂ ਫਿਰ ਇਹਨਾਂ ਦੇ ਕਿਸੇ ਭਮੱਕੜ ਦੀ ਕਾਢ ਸੀ ਕਿ ਹੁਣ ਭਾਈ ਬਹੁਤ ਕ੍ਰਾਂਤੀਆਂ ਜਿਹੜੀਆਂ ਆਪਣੀਆਂ ਸਫਲਤਾਪੂਰਵਕ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਹੁਣ ਚੇਪੀ ਕ੍ਰਾਂਤੀ ਵੀ ਪੂਰੇ ਪੰਜਾਬ ਭਰ ਦੇ ਵਿੱਚ ਸਫਲਤਾਪੂਰਵਕ ਚੱਲਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ ਤੇ ਬਦਲਾਅ ਦੀ ਸਰਕਾਰ ਦੇ ਵਿੱਚ ਕ੍ਰਾਂਤੀਆਂ ਆਉਣੀਆਂ ਸੁਭਾਵਿਕ ਨੇ। ਇਹ ਸਰਕਾਰ ਦੇ ਵਿੱਚ ਕਿਤੇ ਤਾਂ ਬਾਥਰੂਮਾਂ ਦੀ ਕ੍ਰਾਂਤੀ ਆਉਂਦੀ ਆ, ਕਿਸੇ ਵੇਲੇ ਸਰਕਾਰ ਦੇ ਵਿੱਚ ਜਿਹੜੀ ਹੈਗੀ ਆ ਉਹ ਟਰਾਂਸਫਾਰਮਰਾਂ ਦੀ ਕ੍ਰਾਂਤੀ ਆਉਂਦੀ ਆ। ਹੁਣ ਇੱਕ ਨਵੀਂ ਕ੍ਰਾਂਤੀ ਆਈ ਆ, ਜਿਹੜੀ ਕ੍ਰਾਂਤੀ ਦਾ ਨਾਮ ਆ ਚੇਪੀ ਕ੍ਰਾਂਤੀ। ਉਹ ਮਾਨਸਾ ਤੋਂ ਜਿਹੜੀ ਹੈਗੀ ਆ ਉਹਦੀ ਸ਼ੁਰੂਆਤ ਹੋ ਗਈ ਆ, ਹੋ ਸਕਦਾ ਮਾਨਸਾ ਤੋਂ ਘੁੰਮਦੀ ਘੁੰਮਦੀ ਪੂਰੇ ਪੰਜਾਬ ਦਾ ਗੇੜਾ ਉਹ ਦੇ ਦੇ। ਤਾਂ ਸੋਚਿਆ ਉਹ ਕ੍ਰਾਂਤੀ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਵਾ ਦਈਏ। ਉਹ ਕ੍ਰਾਂਤੀ ਦੇ ਦਰਸ਼ਨ ਅਸੀਂ ਖੁਦ ਵੀ ਕਰਨ ਦੇ ਲਈ ਪਿੰਡ ਗੁੜਥੜੀ ਦੇ ਵਿੱਚ ਆਏ ਆ।
MLA Vijay Singla ਹੋਰਾਂ ਦਾ ਇਹ ਹਲਕਾ ਆ, ਤਾਂ ਇਹਦੇ ਵਿੱਚ ਚੇਪੀ ਕ੍ਰਾਂਤੀ ਇਹਨਾਂ ਦੇ ਵੱਲੋਂ ਲਿਆਂਦੀ ਗਈ। ਉਹ ਚੇਪੀ ਕ੍ਰਾਂਤੀ ਕੀ ਹੈ? ਦਰਅਸਲ ਇਹ ਨੀਂਹ ਪੱਥਰ ਵਿਜੇ ਸਿੰਗਲਾ ਹੋਰਾਂ ਦੇ ਵੱਲੋਂ ਰੱਖਿਆ ਜਾਣਾ ਸੀ, ਤਾਂ ਨੀਂਹ ਪੱਥਰ ਤੇ ਇੱਥੇ ਸਰਪੰਚ ਜੋ ਨੇ ਜਸਵੀਰ ਕੌਰ, ਉਹਨਾਂ ਦਾ ਨਾਮ ਸੀ, ਪਰ ਉਹਨਾਂ ਦੇ ਨਾਮ ਨੂੰ ਲੁਕੋ ਦਿੱਤਾ ਗਿਆ, ਉਹਨਾਂ ਦੇ ਨਾਮ ਨੂੰ ਢੱਕ ਦਿੱਤਾ ਗਿਆ ਇੱਕ ਚੇਪੀ ਦੇ ਨਾਲ। ਹੁਣ ਢੱਕਿਆ ਕਿਉਂ ਗਿਆ, ਲੁਕੋਇਆ ਕਿਉਂ ਗਿਆ, ਇਹ ਜਾਣਨ ਦੇ ਲਈ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ। ਸਰਪੰਚ ਸਾਹਿਬ ਸਾਡੇ ਨਾਲ ਹੋਣਗੇ ਤੇ ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਵੀ ਸਾਡੇ ਪੰਚਾਇਤ ਆ ਸਾਰੀ। ਓਕੇ, ਤਾਂ ਪੂਰੀ ਪੰਚਾਇਤ ਜਿਹੜੀ ਹੈਗੀ ਆ ਉਹ ਸਾਡੇ ਨਾਲ ਆ ਕਿ ਆਖਰ ਭਾਈ ਕਿਉਂ ਜਿਹੜਾ ਹੈਗਾ ਸਰਪੰਚ ਦੇ ਨਾਮ ਨੂੰ ਜਿਹੜਾ ਹੈਗਾ ਉਹ ਢੱਕਿਆ ਗਿਆ, ਚੇਪੀ ਜਿਹੜੀ ਹੈਗੀ ਉਹ ਲਾਈ ਗਈ। ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਵੀ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਹਾਣੀ ਜੀ, ਇਹ ਉਦਘਾਟਨ ਹੋਣ ਤੋਂ ਪਹਿਲਾਂ 2 ਦਿਨ ਪਹਿਲਾਂ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਜੀ।
ਕਿਹੜੇ ਤਰੀਕ ਦਿਨ ਦੀ ਗੱਲ ਆ?
ਇਹ ਗੱਲ ਹੈਗੀ ਜੀ ਕੋਈ 16 ਨੂੰ ਉਦਘਾਟਨ ਸੀ, 14 ਤਰੀਕ ਨੂੰ ਫੋਨ ਆਉਂਦਾ ਜੀ ਵੀ ਪਰਸੋਂ ਨੂੰ ਤੁਹਾਡੇ ਪਿੰਡ ਉਦਘਾਟਨ ਕਰਨਾ MLA ਸਾਹਿਬ ਨੇ।
15।
ਇਹ ਸੰਬੰਧਿਤ ਮਹਿਕਮੇ ਦੇ ਜੇਈ ਸਾਹਿਬ ਦਾ ਫੋਨ ਸੀਗਾ ਜੀ, ਗੁਰਪ੍ਰੀਤ ਸਿੰਘ ਦਾ। ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਾਡਲ ਭੇਜਣ ਲੱਗੇ ਆ, ਉਹਦਾ ਡਿਜ਼ਾਈਨ ਭੇਜਣ ਲੱਗੇ ਆ, ਤੁਸੀਂ ਪੰਚਾਇਤ ਵੱਲੋਂ ਨੀਂਹ ਪੱਥਰ ਤਿਆਰ ਕਰਵਾ ਦਿਓ ਸੜਕ ਦੇ ਇੱਧਰਲੇ ਪਿੰਡ ਵਾਲੇ ਪਾਸੇ, ਮੇਨ ਸੜਕ ਵਾਲੇ ਪਾਸੇ। ਅਸੀਂ ਚਲੋ ਐਮਰਜੈਂਸੀ ਦੇ ਵਿੱਚ ਪੰਚਾਇਤ ਨੇ ਸਾਰੀ ਨੇ ਅਸੀਂ ਆਪ ਇੱਟਾਂ ਫੜਾਈਆਂ ਜੀ। ਲੇਟ ਤੱਕ ਅਸੀਂ ਹਨੇਰੇ ਤੱਕ ਇਹਨੂੰ ਨੀਂਹ ਪੱਥਰ ਨੂੰ ਤਿਆਰ ਕੀਤਾ, ਖਰਚਾ ਕੀਤਾ ਪੰਚਾਇਤ ਵੱਲੋਂ। ਪੂਰੀਆਂ ਤਿਆਰੀਆਂ ਕਰਕੇ ਮੈਂ ਦੂਸਰੇ ਦਿਨ ਜੇਈ ਸਾਹਿਬ ਨੂੰ ਫੋਨ ਕਰਤਾ ਕਿ ਜੇਈ ਸਾਹਿਬ, ਅਸੀਂ ਤਾਂ ਉਹ ਤਿਆਰ ਕਰਤਾ। ਉਹ ਕਹਿੰਦੇ ਠੀਕ ਹੈ, ਅਸੀਂ ਤੁਹਾਡੇ ਕੋਲੇ ਅੱਜ ਸ਼ਾਮ ਨੂੰ ਜਿਹੜਾ ਆਪਾਂ ਫਿੱਟ ਕਰਨਾ ਪੱਥਰ ਇਹਦੇ ਵਿੱਚ ਉਹ ਘਰੇ ਭੇਜਾਂਗੇ, ਪਰ ਆਪਾਂ ਫਿੱਟ ਉਹ MLA ਸਾਹਿਬ ਦੇ ਆਉਣ ਤੋਂ ਕੋਈ ਘੰਟਾ 2 ਘੰਟੇ ਪਹਿਲਾਂ ਕਰਾਂਗੇ, ਤੁਹਾਡੇ ਕੋਲੇ ਘਰੇ ਉਹ ਪਹੁੰਚ ਜਾਊਗਾ। ਅਸੀਂ ਆਖਿਆ ਵੀ ਚਲੋ ਠੀਕ ਹੈ ਜੀ। ਪਰ ਸ਼ਾਮ ਨੂੰ ਪੱਥਰ ਜਦੋਂ ਆਇਆ, ਮੇਰੇ ਕੋਲੇ ਭੇਜਿਆ ਨਹੀਂ, ਉਹ ਇੱਥੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਸਾਡੇ ਹੈਗੇ ਜੀ, ਉਹਨਾਂ ਦੇ ਘਰੇ ਉਹ ਪੱਥਰ ਧਰਤਾ। ਉਹ ਜਦੋਂ ਪੱਥਰ ਨੂੰ ਉਤਾਰਨ ਲੱਗੇ, ਉੱਥੇ ਜਿਹੜੇ ਲੋਕ ਖੜੇ ਸੀਗੇ ਉਹਨਾਂ ਨੇ ਕਿਤੇ ਇਹ ਚੀਜ਼ ਵੇਖ ਲਈ ਜੀ। ਉਹਨਾਂ ਨੇ ਵੇਖਿਆ ਵੀ ਸਰਪੰਚ ਦਾ ਨਾਮ ਨਹੀਂ ਹੈਗਾ, ਹੋਰ ਪੂਰੇ ਪੰਜਾਬ 'ਚ ਜਿੱਥੇ ਉਦਘਾਟਨ ਹੁੰਦੇ ਆ ਸਰਪੰਚ ਦਾ ਨਾਮ ਹੁੰਦਾ, ਵੀ ਉੱਥੇ ਇੱਕ ਕਾਲੇ ਰੰਗ ਦੀ ਟੇਪ ਲੱਗੀ ਹੋਈ ਹੈ।
ਹੁੰਦਾ ਬਿਲਕੁਲ।
ਉਹ ਮੈਨੂੰ ਫੋਨ ਗਿਆ, ਮੈਂ ਬਾਹਰ ਸੀਗਾ ਜੀ, ਕਹਿੰਦੇ ਵੀ ਆਪਣੇ ਇੱਥੇ ਸਰਪੰਚ ਸਾਹਿਬ ਦੇ ਨਾਮ ਤੇ ਕਾਲੇ ਰੰਗ ਦੀ ਚੇਪੀ ਲੱਗੀ ਹੋਈ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਨਫਰਮ ਕਰ ਲਓ, ਕੋਈ ਗੱਲ ਨਹੀਂ, ਫਿਰ ਆਪਾਂ ਵੇਖਦੇ ਹਾਂ ਕੀ ਕਰਨਾ। ਚਲੋ ਕਨਫਰਮ ਕਰਕੇ ਜੀ ਉਹਨਾਂ ਨੇ ਮੈਨੂੰ ਕਿਹਾ ਵੀ ਲੱਗੀ ਹੋਈ ਹੈ, 100% ਅਸੀਂ ਸ਼ੋਰ ਹਾਂ ਇਸ ਚੀਜ਼ ਵਾਸਤੇ। ਚਲੋ ਜੀ, ਮੈਂ ਸੋਚਿਆ, ਮੈਂ ਕਿਹਾ ਵੀ ਇਹਨੂੰ ਆਪਾਂ ਪਿੰਡ ਦੇ ਵਿੱਚ ਨਾ ਕੋਈ ਜ਼ਿਆਦਾ ਉਹ ਕਰੀਏ। ਮੈਂ MLA ਸਾਹਿਬ ਸ਼੍ਰੀ ਵਿਜੇ ਸਿੰਗਲਾ ਜੀ ਉਹਨੀ ਮੈਂ ਫੋਨ ਕੀਤਾ। ਮੈਂ ਕਿਹਾ ਵੀ MLA ਸਾਹਿਬ ਵੀ ਆਹ ਗੱਲ ਹੋਈ ਹੈ, ਪਿੰਡ ਦੇ ਵਿੱਚ ਜਿਹੜਾ ਨੀਂਹ ਪੱਥਰ ਵਾਲਾ ਪੱਥਰ ਆਇਆ ਵੀ ਉਹਦੇ ਵਿੱਚ ਸਰਪੰਚ ਦੇ ਨਾਮ ਤੇ ਚੇਪੀ ਲਾ ਕੇ ਉਹਨੂੰ ਢੱਕਿਆ ਹੋਇਆ, ਕਾਲੀ ਚੇਪੀ ਲੱਗੀ ਹੋਈ ਹੈ।
ਕਾਲੀ ਚੇਪੀ ਲੱਗੀ ਸੀ।
ਮੈਂ ਕਿਹਾ ਜੀ ਇਸ ਗੱਲ ਦਾ ਹੁਣ ਪਿੰਡ 'ਚ ਵੀ ਪਤਾ ਲੱਗ ਗਿਆ, ਤੁਸੀਂ ਕੱਲ੍ਹ ਨੂੰ ਆਉਣਾ, ਉੱਥੇ ਕੋਈ ਵਾਦ ਵਿਵਾਦ ਨਾ ਹੋ ਜੇ, ਵੀ ਤੁਸੀਂ ਕਿਰਪਾ ਕਰਕੇ ਕਹਿ ਕੇ ਉਹਨੂੰ ਹਟਵਾ ਦਿਓ। MLA ਸਾਹਿਬ ਕਹਿੰਦੇ ਵੀ ਅਸੀਂ ਤਾਂ ਨਹੀਂ ਲਾਇਆ, ਪਤਾ ਨਹੀਂ ਕੀ ਗੱਲਬਾਤ ਹੈ, ਚਲੋ ਪਤਾ ਕਰਦੇ ਹਾਂ। ਚਲੋ ਜੀ, ਫਿਰ ਮੈਂ ਉਹ ਤੋਂ ਬਾਅਦ ਉਹਨਾਂ ਦੇ ਪੀਏ ਨੂੰ ਫੋਨ ਲਾਇਆ, ਗੁਰਲਾਲ ਸਿੰਘ ਨੂੰ। ਮੈਂ ਕਿਹਾ ਵੀ ਪੀਏ ਸਾਹਿਬ ਵੀ ਇਹ ਗੱਲ ਹੈ ਜੀ, ਮੈਂ ਕਿਹਾ ਵੀ ਆਪਾਂ ਕੱਲ੍ਹ ਨੂੰ ਕਿਤੇ ਕੋਈ ਐਵੇਂ ਕੋਈ ਬੰਦਾ ਕੋਈ ਰੋਸ ਹੋ ਜਾਂਦਾ ਜੀ, ਬੰਦਿਆਂ ਨੂੰ ਹੋ ਹੀ ਜਾਂਦਾ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਦਾ ਨਾਮ ਢੱਕਿਆ ਪਿਆ। ਮੈਂ ਕਿਹਾ ਕੋਈ ਸ਼ਾਨ ਦੇ ਖਿਲਾਫ ਉੱਥੇ ਬੋਲੂਗਾ ਜਾਂ ਵਾਦ ਵਿਵਾਦ ਹੋਊਗਾ ਤੇ ਉਹ ਵਧੀਆ ਨਹੀਂ, ਤੁਸੀਂ ਇਹਨੂੰ ਹਟਵਾ ਦਿਓ।
ਉਹ ਕਹਿੰਦੇ ਅਸੀਂ ਵੇਖਦੇ ਹਾਂ, ਚਲੋ ਚਲੋ।
ਜੀ।
ਉਸ ਤੋਂ ਬਾਅਦ ਜੀ ਫਿਰ ਰਾਤ ਹੋ ਗਈ, ਅਸੀਂ ਅਗਲੇ ਦਿਨ ਜਦੋਂ ਇੱਥੇ ਆਏ ਤਿਆਰੀਆਂ ਵੇਖਣ, ਉਦੋਂ ਤੱਕ ਇਹ ਗੱਲ ਪੂਰੀ ਪਿੰਡ 'ਚ ਫੈਲ ਗਈ ਸੀ ਜੀ। ਫਿਰ ਇਹ ਉਤਰਵਾਤਾ।
ਠੀਕ ਹੈ। ਇਹ ਉਹਨਾਂ ਵੱਲੋਂ ਉਤਰਵਾ ਦਿੱਤਾ ਗਿਆ ਸੀ ਇੱਕ ਵਾਰੀ।
ਹਾਂਜੀ ਹਾਂ, ਅਸੀਂ ਜਦੋਂ ਰੌਲਾ ਪਾਇਆ ਜੀ ਇਸ ਗੱਲ ਦਾ, ਅਸੀਂ ਰੌਲਾ ਪਾ ਕੇ ਹਾਂ ਇਹਨੂੰ ਉਤਾਰਿਆ ਜੀ, ਉਤਾਰਤਾ ਜੀ।
ਅਸੀਂ ਆਪ ਉਤਾਰਿਆ। ਹਾਂ, ਤੁਸੀਂ ਉਤਾਰਿਆ ਤੁਸੀਂ? ਠੀਕ ਹੈ, ਤੁਸੀਂ ਉਤਾਰਤਾ, ਠੀਕ ਹੈ। ਹਾਂ।
ਤੇ ਉਸ ਤੋਂ ਬਾਅਦ ਫਿਰ ਜਦੋਂ MLA ਸਾਹਿਬ ਦੇ ਆਉਣ ਤੋਂ ਪਹਿਲਾਂ ਇਸ ਗੱਲ ਦਾ ਲੋਕਾਂ 'ਚ ਸੰਗਤ 'ਚ ਰੋਸ ਹੋ ਗਿਆ ਜੀ, ਪੰਚਾਇਤ 'ਚ ਸਾਨੂੰ ਵੀ ਰੋਸ ਹੋਇਆ ਵੀ ਯਾਰ ਬੜੀ ਮਾੜੀ ਗੱਲ ਕੀਤੀ ਇਹਨਾਂ ਨੇ। ਇੱਥੇ ਸਾਨੂੰ ਕਹਿਣ ਲੱਗ ਗਏ ਜਿਹੜੇ ਬੰਦੇ ਸਾਡੇ ਨਾਲ ਦੇ ਹੈਗੇ ਜੀ ਵੀ ਆਪਾਂ ਇਸ ਗੱਲ ਦਾ MLA ਸਾਹਿਬ ਤੋਂ ਪੁੱਛਾਂਗੇ ਵੀ ਇਹ ਕਿਉਂ ਤੁਸੀਂ ਇਹ ਘਟਨਾ ਘਟੀ ਹੈ ਜੀ, ਕਿਉਂ ਇਹ ਹਰਕਤ ਹੋਈ ਹੈ, ਕਿਉਂ ਨਾਮ ਢੱਕਿਆ ਗਿਆ। ਚਲੋ ਅਸੀਂ ਸਿਆਣੇ ਬੰਦਿਆਂ ਨੇ, ਸਾਰੇ ਬੰਦਿਆਂ ਨੇ ਫਿਰ ਵਿੱਚ ਪੈ ਕੇ ਸਲਾਹ ਕੀਤੀ ਵੀ ਆਪਾਂ MLA ਸਾਹਿਬ ਦਾ ਕੋਈ ਵਿਰੋਧ ਨਹੀਂ ਕਰਨਾ, ਕੋਈ ਸਵਾਲ ਨਹੀਂ ਕਰਨਾ, ਚੇਪੀ ਆਪਾਂ ਨੇ ਉਤਰਵਾਤੀ, ਉਹਨਾਂ ਨੂੰ ਉਦਘਾਟਨ ਕਰਨ ਦੇ ਤੇ ਵਾਪਸ ਜਾਣ ਦੇ। ਚਲੋ ਇਹ ਗੱਲ ਹਜੇ ਚੱਲ ਹੀ ਰਹੀ ਸੀ ਜੀ, ਮੈਨੂੰ ਜੇਈ ਸਾਹਿਬ ਦੁਬਾਰੇ ਫਿਰ ਇੱਕ ਪਾਸੇ ਤੇ ਲੈ ਕੇ ਮੈਨੂੰ ਕਹਿੰਦੇ ਸਰਪੰਚ ਗੱਲ ਸੁਣ।
ਤੁਸੀਂ ਇੱਥੇ ਖੜੇ ਸੀ ਉਦੋਂ?
ਹਾਂਜੀ ਹਾਂ, ਮੈਂ ਇੱਧਰ ਸਾਈਡ ਤੇ ਸੀ, ਮੈਨੂੰ ਫੋਨ ਕੀਤਾ ਉਹਨਾਂ ਨੇ, ਕਹਿੰਦੇ ਵੀ ਇੱਧਰ ਆ। ਮੈਂ ਆ ਗਿਆ ਜੀ। ਮੈਨੂੰ ਕਹਿੰਦੇ ਵੀ ਯਾਰ ਤੁਸੀਂ ਆਪਦੇ ਬੰਦੇ ਇੱਥੋਂ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਓ, ਟਲੋ। ਤੇ ਕਹਿੰਦੇ ਵੀ ਸਾਨੂੰ ਫੋਨ ਆ ਗਿਆ ਉੱਪਰੋਂ, ਸਾਡੇ ਐਸਸੀ ਸਾਹਿਬ ਦਾ ਆ ਗਿਆ, MLA ਸਾਹਿਬ ਦਾ ਹੁਕਮ ਹੈ ਵੀ ਚੇਪੀ ਦੁਬਾਰਾ ਲਾਉਣੀ ਪਊਗੀ,
ਇਹ ਉਹਨਾਂ ਨੇ ਗੱਲ ਕਹੀ ਵੀ MLA ਸਾਹਿਬ ਦਾ ਹੁਕਮ ਆ ਵੀ ਚੇਪੀ ਦੁਬਾਰੇ ਲਾ ਦਿਓ।
ਦੁਬਾਰੇ ਲਾਉਣੀ ਪਊ।
ਹਾਂ ਹਾਂ ਜੀ।
ਗੁਰਪ੍ਰੀਤ ਸਿੰਘ ਜੇਈ ਨੇ ਜੀ। ਮੈਂ ਕਿਹਾ ਜੇਈ ਸਾਹਿਬ ਬੜੀ ਮਾੜੀ ਗੱਲ ਹੈ ਇਹ, ਮੈਂ ਕਿਹਾ ਚੇਪੀ ਉਤਾਰਨ ਵਾਸਤੇ ਤਾਂ ਅਸੀਂ ਸਵੇਰੇ ਦਾ ਉਰੇ ਇੰਨਾ ਇਸ਼ੂ ਬਣਿਆ ਪਿਆ, ਮੈਂ ਕਿਹਾ ਦੁਬਾਰੇ ਉਰੇ ਮਾਹੌਲ ਖਰਾਬ ਹੋ ਜਾਊਗਾ, MLA ਸਾਹਿਬ ਨੇ ਆਉਣਾ ਵੀ ਤੁਸੀਂ ਨਾ ਲਾਹੋ। ਕਹਿੰਦੇ ਜੀ ਸਾਡੀ ਤਾਂ ਮਜਬੂਰੀ ਹੈ, ਇਹ ਤਾਂ ਲਾਉਣੀ ਪਊਗੀ ਚੇਪੀ। ਮੈਂ ਕਿਹਾ ਚਲੋ ਜੇ ਤੁਹਾਡੀ ਐਡੀ ਮਜਬੂਰੀ ਹੈ ਤਾਂ ਤੁਸੀਂ ਸਾਰਿਆਂ ਦੇ ਸਾਹਮਣੇ ਇਹਨੂੰ ਲਾਹ ਦਿਓ, ਜਦੋਂ MLA ਸਾਹਿਬ ਆ ਗਏ ਅਸਲ ਤਾਂ ਉਦੋਂ ਹੀ ਰੰਗ ਫੇਰਿਓ ਤੁਸੀਂ ਇਹਦੇ ਤੇ। ਤੇ ਕਹਿੰਦੇ ਜੀ ਵੀ ਕਰੋ, ਤੁਸੀਂ ਗੱਲ ਕਰ ਲਓ ਜੀ, ਸਾਡੇ ਐਸਸੀ ਸਾਹਿਬ ਨਾਲ ਕਰ ਲਓ, MLA ਸਾਹਿਬ ਨਾਲ ਕਰ ਲਓ।
ਅੱਛਾ।
ਤੇ ਮੈਂ ਕਿਹਾ ਵੀ ਚਲੋ ਠੀਕ ਹੈ। ਇੰਨੇ ਸਾਡੇ ਭੀਖੀ ਥਾਣੇ 'ਚ ਉੱਥੇ ਮੁਲਾਜ਼ਮ ਆ ਗਏ ਜੀ, SI ਸਾਹਿਬ ਜਸਪਾਲ ਸਿੰਘ ਆ ਗਏ। ਉਹ ਮੈਨੂੰ ਕਹਿੰਦੇ ਵੀ ਯਾਰ ਵੀ ਕੀ ਗੜਬੜ ਹੋ ਗਈ, ਸਾਨੂੰ ਫੋਨ ਗਿਆ। ਮੈਂ ਕਿਹਾ ਗੜਬੜ ਤਾਂ ਕੋਈ ਨਹੀਂ ਜੀ, ਆਹ ਤੁਹਾਡੇ ਸਾਹਮਣੇ ਆ ਇੱਥੇ ਚੇਪੀ ਸੀ, ਉਹ ਚੇਪੀ ਅਸੀਂ ਮਸਾਂ ਉਤਰਵਾਈ ਹੈ। ਹੁਣ ਉਹ ਚੇਪੀ ਨੂੰ ਇੱਥੇ ਜੇਈ ਸਾਹਿਬ ਕਹਿ ਰਹੇ ਆ ਵੀ ਸਾਨੂੰ ਉੱਪਰੋਂ ਹੁਕਮ ਹੈ, ਇਹਨੂੰ ਦੁਬਾਰੇ ਲਾਉਣਾ ਪੈਣਾ।
ਠੀਕ ਹੈ।
ਮੈਂ ਕਿਹਾ ਜੀ ਸਾਨੂੰ ਇਸ ਗੱਲ ਦਾ ਰੋਸ ਹੈ, ਅਸੀਂ ਇਹ ਆਪਦਾ ਲਾ ਦੇਣ ਦੇ ਕੋਈ ਗੱਲ ਨਹੀਂ, ਪਰ ਅਸੀਂ ਆਪਦਾ ਰੋਸ ਜ਼ਾਹਰ ਜ਼ਰੂਰ ਕਰਾਂਗੇ, ਅਸੀਂ ਇੱਕ ਵੀਡੀਓ ਬਣਾਵਾਂਗੇ ਇਹਦੀ। ਉਹ ਉਹਨਾਂ ਦੇ ਖੜ੍ਹਿਆਂ ਤੋਂ ਹੀ ਅਸੀਂ ਇੱਥੇ ਵੀਡੀਓ ਬਣਾ ਲਈ ਜੀ। ਤੇ MLA ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਉਹ ਵੀਡੀਓ ਅਸੀਂ ਪਾਤੀ, ਉਹ ਆਪਦੇ ਮੈਂ ਅਕਾਊਂਟ ਤੋਂ ਅਪਡੇਟ ਕਰਤੀ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਉਹ ਵੀਡੀਓ ਹਾਂ ਵਾਇਰਲ ਹੋ ਗਈ ਜੀ, ਪਬਲਿਕ ਡੋਮੇਨ ਦੇ ਵਿੱਚ ਆ ਗਈ ਉਹ।
ਸਰਕੂਲੇਟ ਹੋ ਗਈ।
ਤੇ ਫਿਰ ਜਦੋਂ ਅਸੀਂ ਫਿਰ ਉੱਥੋਂ ਚਲੇ ਗਏ, ਕਿਉਂਕਿ ਅਸੀਂ ਨਹੀਂ ਸੀ ਚਾਹੁੰਦੇ ਵੀ ਅਸੀਂ ਕੋਈ ਸਵਾਲ ਜਵਾਬ ਕਰੀਏ ਜਾਂ ਕੋਈ MLA ਸਾਹਿਬ ਨਾਲ ਬਹਿਸ ਕਰੀਏ ਜਾਂ ਕੋਈ ਬੰਦਾ ਕੋਈ ਇੱਥੇ ਮਾਹੌਲ ਖਰਾਬ ਹੋਵੇ।
ਤੁਸੀਂ ਉੱਥੋਂ ਚਲੇ ਗਏ ਸੀ।
ਅਸੀਂ ਆਪਦੇ ਘਰੇ ਚਲੇ ਗਏ ਜੀ, ਉਹ ਆ ਕੇ ਉਦਘਾਟਨ ਕਰ ਗਏ।
ਠੀਕ ਹੈ, ਉਦਘਾਟਨ ਕਰ ਗਏ ਸੀ।
ਹਾਂਜੀ ਹਾਂ, ਉਦਘਾਟਨ ਕਰ ਗਏ।
ਅੱਛਾ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਤੁਹਾਡੀ MLA ਸਾਹਿਬ ਦੇ ਨਾਲ ਗੱਲ ਹੋਈ, ਉਦੋਂ MLA ਸਾਹਿਬ ਕਹਿੰਦੇ ਵੀ ਪਤਾ ਨਹੀਂ ਕਿਹਨੇ ਕਰਤਾ ਹੋਣਾ।
ਹਾਂਜੀ,
ਜਦੋਂ ਬਾਅਦ ਦੇ ਵਿੱਚ ਜੇਈ ਸਾਹਿਬ ਤੁਹਾਨੂੰ ਕਹਿੰਦੇ ਆ ਕਿ ਯਾਰ ਉੱਪਰੋਂ ਹੁਕਮ ਨੇ, ਸਾਨੂੰ ਤਾਂ ਇਹ ਲਾਉਣੀ ਪੈਣੀ ਆ, ਉਦੋਂ ਬਾਅਦ MLA ਸਾਹਿਬ ਦੇ ਨਾਲ ਜਾਂ ਉਹਨਾਂ ਦੇ ਪੀਏ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ ਜੀ।
ਤੁਹਾਨੂੰ ਕਿਉਂ ਲੱਗਦਾ ਇਹ ਚੀਜ਼ ਤੋਂ? ਤੁਸੀਂ ਕੀ ਵਿਰੋਧੀ ਪਾਰਟੀ ਦੇ ਹੋ, ਹੋਰ ਪਾਰਟੀ ਦੇ ਹੋ? ਹਾਲਾਂਕਿ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਆ ਕਿ ਸਰਪੰਚ ਕਿਸੇ ਪਾਰਟੀ ਦਾ ਹੁੰਦਾ ਨਹੀਂ। ਮੈਂ ਤਾਂ ਪੁੱਛ ਰਿਹਾ ਕਿ ਐਸਾ ਵਾਦ ਵਿਵਾਦ ਹੋਇਆ, ਤੁਸੀਂ ਕਿਸੇ ਹੋਰ ਪਾਰਟੀ ਦੇ ਹੋ, ਹੋਰ ਪਾਰਟੀ ਨਾਲ ਸੰਬੰਧਿਤ ਹੋ?
ਦੇਖੋ ਜੀ, ਇਹ ਸੋਚਣਾ ਤਾਂ ਨਹੀਂ ਚਾਹੀਦਾ, ਸਮਝਣਾ ਵੀ ਨਹੀਂ ਚਾਹੀਦਾ, ਕਹਿਣਾ ਵੀ ਨਹੀਂ ਚਾਹੀਦਾ ਕਿ ਕਿਸੇ ਹੋਰ ਪਾਰਟੀ ਦਾ ਸਰਪੰਚ ਦਾ ਪਿੰਡ ਦਾ ਹੈ, MLA ਵੀ ਸਾਡੇ ਹਲਕੇ ਦਾ, ਤਾਂ ਉਹ ਸਾਰਿਆਂ ਦੀ MLA ਹੈ।
ਬਿਲਕੁਲ।
ਪਰ ਹੁਣ ਗੱਲ ਤਾਂ ਇਹੀ ਸਾਹਮਣੇ ਆਉਂਦੀ ਹੈ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ, ਇਹ ਤਾਂ ਕਰਕੇ ਸਾਡੇ ਨਾਲ ਵਿਤਕਰਾ ਹੋ ਰਿਹਾ।
ਤੁਹਾਡੇ ਵੱਲੋਂ ਕੋਈ ਵਿਤਕਰਾ ਜਦੋਂ MLA ਸਾਹਿਬ ਤੁਹਾਡੇ ਪਿੰਡ ਦੇ ਵਿੱਚ ਆਉਂਦੇ ਹੋਣ, ਇਸ ਤੋਂ ਪਹਿਲਾਂ ਆਏ ਹੋਣ, ਨੀਂਹ ਪੱਥਰਾਂ ਤੋਂ ਪਹਿਲਾਂ ਆਏ ਹੋਣ, ਫੇਰੀ ਦੇ ਲਈ ਪਿੰਡ ਦੇ ਵਿੱਚ ਆਏ ਹੋਣ, ਧੰਨਵਾਦ ਦੇ ਲਈ ਪਿੰਡ ਦੇ ਵਿੱਚ ਆਏ ਹੋਣ, ਉਦੋਂ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਵਿਤਕਰਾ MLA ਸਾਹਿਬ ਦੇ ਨਾਲ ਰੱਖਿਆ ਗਿਆ ਹੋਵੇ?
ਨਹੀਂ ਜੀ, ਸਾਡੇ MLA ਸਾਹਿਬ ਜਿੱਥੇ ਵੀ ਸਾਨੂੰ ਮਿਲਦੇ ਆ, ਅਸੀਂ ਅਦਬ ਨਾਲ ਉਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਯੁੱਧ ਨਸ਼ਿਆਂ ਵਿਰੁੱਧ ਇੱਥੇ ਆਏ ਸੀਗੇ MLA ਸਾਹਿਬ ਕਰਨ, ਉਹ ਜਿਹੜਾ ਇਵੈਂਟ ਸੀਗਾ, ਤੇ ਉਹ ਅਸੀਂ ਪੂਰੇ ਉਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਆਪ MLA ਸਾਹਿਬ ਦੇ ਨਾਲ ਬਹਿ ਕੇ ਪੂਰੀ ਕੋਆਪਰੇਸ਼ਨ ਨਾਲ ਕਰਵਾਇਆ, ਉਹਨਾਂ ਨੂੰ ਮਾਣ ਇੱਜ਼ਤ ਦਿੱਤਾ।
ਬਿਲਕੁਲ,
ਤੇ ਹੁਣ ਵੀ ਅਸੀਂ ਹਾਰ ਲਿਆਂਦੇ ਹੋਏ ਸੀ MLA ਸਾਹਿਬ ਦੇ ਪਾਉਣ ਨੂੰ ਵੀ, ਸਾਡੇ ਹਲਕੇ ਦੇ ਵਿਧਾਇਕ ਨੇ ਉਦਘਾਟਨ ਕਰਨ ਆਉਣਾ, ਅਸੀਂ ਪੂਰਾ ਮਾਣ ਸਤਿਕਾਰ ਉਹਨਾਂ ਦਾ ਕਰਦੇ ਸੀ ਤੇ ਹੁਣ ਵੀ ਕਰਦੇ ਹਾਂ ਅਸੀਂ ਤਾਂ। ਪਰ ਆਹ ਜਿਹੜੀ ਆ ਘਟਨਾ ਹੋਈ ਹੈ, ਇਹਦੇ ਨਾਲ ਸਾਨੂੰ ਦੁੱਖ ਬਹੁਤ ਪਹੁੰਚਿਆ ਜੀ।
ਤੁਸੀਂ ਕਹਿੰਦੇ ਦੁੱਖ ਪਹੁੰਚੇ, ਫਿਰ ਤੁਸੀਂ ਕੀ ਕਾਰਨ ਮੰਨਦੇ? ਇੱਕ ਤਾਂ ਕਾਰਨ ਇਹ ਹੋ, ਚਲੋ ਠੀਕ ਆ, ਹੋ ਸਕਦਾ ਜਿਵੇਂ ਤੁਸੀਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੀ ਅਸੀਂ ਹੋਰ ਪਾਰਟੀ ਦੇ ਨਾਲ ਸੰਬੰਧਿਤ ਹਾਂ, ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੋ ਸਕਦਾ?
ਹਾਂਜੀ ਹਾਂਜੀ।
ਜਾਂ ਕੋਈ ਆਮ ਆਦਮੀ ਪਾਰਟੀ ਦੇ ਜਿਹੜੇ ਨੇੜਲੇ ਨੇ ਉਹਨਾਂ ਦੇ ਵੱਲੋਂ ਐਸਾ ਕੁਝ ਕਿਹਾ ਗਿਆ ਹੋਵੇ ਕਿ ਨਹੀਂ ਭਾਈ ਉਹ ਕਿਤੇ ਸਰਪੰਚ ਦਾ ਨਾਂ ਨਾ ਆ ਜੇ, ਨੀਂਹ ਪੱਥਰ ਇੱਥੇ ਰਹਿਣਾ, ਲੋਕ ਪੜ੍ਹਿਆ ਕਰਨਗੇ, ਇਦਾਂ ਦਾ ਕੁਝ?
ਦੇਖੋ ਜੀ, ਇਹ ਤਾਂ ਫਿਰ ਉਹਨਾਂ ਦਾ ਆਪਸੀ ਮੈਟਰ ਹੈ ਵੀ ਇਹ ਤਾਂ ਤਾਲਮੇਲ MLA ਸਾਹਿਬ ਨਾਲ ਉਹਨਾਂ ਦੇ ਪਾਰਟੀ ਦੇ ਵਰਕਰਾਂ ਦਾ ਹੋਇਆ ਹੋਣਾ, ਜਾਂ ਕੋਈ MLA ਸਾਹਿਬ ਦਾ ਕੋਈ ਉਹਨਾਂ ਦੀ ਕੀ ਸੋਚ ਹੈ, ਕੀ ਸੋਚ ਕੇ ਉਹਨਾਂ ਨੇ ਢਕਿਆ, ਇਹ ਤਾਂ ਉਹ ਦੱਸ ਸਕਦੇ ਆ। ਸਾਡੇ ਨਾਲ ਜੋ ਹੋਇਆ, ਜੋ ਘਟਨਾ ਹੋਈ ਹੈ, ਉਹ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਵੀ ਆਹ ਹੋਇਆ। ਪਰ ਸਾਡੇ ਮਨ 'ਚ ਹੁਣ ਇਹੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੋਣ ਕਰਕੇ ਸਾਡੇ ਨਾਲ ਇਹ ਹੋਇਆ। ਜਿੱਥੇ ਸਾਡੇ ਗੁਆਂਢੀ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਉੱਥੇ ਕਿਤੇ ਇਹ ਘਟਨਾ ਨਹੀਂ ਹੋਈ।
ਅੱਛਾ।
ਉੱਥੇ ਸਾਰੇ ਕਿਤੇ ਸਰਪੰਚ ਸਾਹਿਬ ਦਾ ਨਾਮ ਬਿਲਕੁਲ ਇਸੇ ਤਰ੍ਹਾਂ ਹੀ ਆ। ਆਹ ਦੇਖੋ ਹੁਣ ਇਹ ਤਾਂ 25% ਵਿਜ਼ੀਬਲ ਹੈ, ਇਹਦੇ ਉੱਪਰ ਗੂੰਦ ਲੱਗਣ ਕਰਕੇ ਇਹਦਾ ਪੱਟਿਆ ਗਿਆ ਇਹ।
ਤੁਸੀਂ ਤੁਹਾਨੂੰ ਚੋਣ ਲੜ ਕੇ ਬਣੇ ਸੀ ਜਾਂ ਸਰਬਸੰਮਤੀ ਦੇ ਸਰਪੰਚ ਬਣੇ?
ਨਹੀਂ, ਚੋਣ ਲੜ ਕੇ ਬਣੇ ਆ ਜੀ ਅਸੀਂ।
ਆਮ ਆਦਮੀ ਪਾਰਟੀ ਸਰਪੰਚ ਵੀ ਤੁਹਾਡੇ ਖਿਲਾਫ ਜਿਹੜੇ ਖੜੇ ਸੀ, ਉਸ ਵੇਲੇ ਕੋਈ ਧੱਕਾਸ਼ਾਹੀ ਕੁਝ ਹੋਇਆ ਹੋਵੇ?
ਹਾਂਜੀ ਹਾਂਜੀ। ਉਹ ਤਾਂ ਫਿਰ ਸਰਕਾਰਾਂ ਕਰਦੀਆਂ ਜੀ।
ਅੱਛਾ।
ਹਾਂ, ਜਿੰਨਾ ਕੋਈ ਆਪਦਾ ਜ਼ੋਰ ਸਾਰੇ ਲਾਉਂਦੇ ਆ।
ਹੂੰ
ਉਸ ਤੋਂ ਪਹਿਲਾਂ ਮੈਂ ਬਲਾਕ ਸਮਿਤੀ ਮੈਂਬਰ ਸੀਗਾ ਜੀ ਭੀਖੀ ਤੋਂ।
ਹੂੰ ਹੂੰ ਹੂੰ
ਸਾਡੇ ਕੋਲੇ ਗ੍ਰਾਂਟ ਸੀਗੀ ਚੋਣ ਜਾਬਤਾ ਲੱਗਣ ਤੋਂ ਪਹਿਲਾਂ, ਅਸੀਂ ਪਿੰਡ 'ਚ ਕੰਮ ਕਰਾਉਣਾ ਚਾਹੁੰਦੇ ਸੀ, ਉਹ ਸਾਡੇ ਉਦੋਂ ਕੰਮ ਰੋਕੇ ਗਏ, ਸਾਨੂੰ ਪ੍ਰਵਾਨਗੀ ਨਹੀਂ ਦਿੱਤੀ।
ਹੂੰ ਹੂੰ ਹੂੰ
ਤੇ ਉਹ ਸਾਡਾ ਕੰਮ ਰੋਕ ਕੇ MP land ਦੇ ਪੈਸੇ ਸੀ, ਉਹ ਵੀ ਬਾਹਰ ਸਿਮਰਤ ਕੌਰ ਬਾਦਲ ਦੇ ਪ੍ਰਬੰਧਕ ਲੱਗਿਆ ਹੋਇਆ ਸੀ, ਉਹ ਅਸੀਂ ਲਿਆਂਦੇ ਪੈਸੇ ਸਾਡੇ ਮਤਲਬ ਵੀ ਬੀਬਾ ਜੀ ਤੋਂ ਲਿਆਂਦੇ ਹੋਏ, ਉਹ ਇਹਨਾਂ ਨੇ ਆਪਦੇ ਰਾਹੀਂ ਕੰਮ ਚਲਾਇਆ।
ਹੂੰ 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 ਹੂੰ
MLA ਸਾਹਿਬ ਨੇ ਆਪ ਆ ਕੇ ਉਹਨਾਂ ਨੂੰ ਝੰਡੀ ਦੇ ਕੇ ਉਹ ਕੰਮ ਸ਼ੁਰੂ ਕਰਵਾਇਆ, ਜਦੋਂ ਕਿ ਪੈਸੇ MP land ਦੇ ਸੀ। ਅਸੀਂ ਫਿਰ ਵੀ ਨਹੀਂ ਕੋਈ ਉਹਨਾਂ ਦਾ ਵਿਰੋਧ ਕੀਤਾ ਜਾਂ ਕੋਈ ਨਾਅਰੇਬਾਜ਼ੀ ਕੀਤੀ ਵੀ ਚਲੋ ਕੋਈ ਗੱਲ ਨਹੀਂ।
ਤੇ ਸਰਪੰਚ ਬਣਨ ਤੋਂ ਬਾਅਦ ਵੀ ਕੋਈ ਐਸੀਆਂ ਦਿੱਕਤਾਂ ਸਮੱਸਿਆਵਾਂ ਆਈਆਂ, ਜਿਵੇਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਸੁਭਾਵਿਕ ਤੌਰ ਤੇ ਹੁੰਦਾ ਹੈ ਕਿ ਜੇਕਰ MLA ਇੱਕ ਪਾਰਟੀ ਦਾ ਹੋਵੇ, ਹੋ ਸਕਦਾ ਪਿਛਲੀਆਂ ਸਰਕਾਰਾਂ 'ਚ ਵੀ ਰਿਹਾ ਹੋਵੇ, ਤਾਂ ਉਹ ਕਿਤੇ ਨਾ ਕਿਤੇ ਵਿਤਕਰਾ ਜਿਹੜਾ ਰੱਖਦੇ ਨੇ। ਹੁਣ ਤੁਹਾਡੀ ਜਿਹੜੀ ਸਰਪੰਚ ਦਾ ਹੁਣ ਟਨਿਓਰ ਜਿਹੜਾ ਚੱਲ ਰਿਹਾ, ਇਸ ਦੇ ਦੌਰਾਨ ਕਿਤੇ ਐਸਾ ਹੋਵੇ ਕੋਈ ਸਮੱਸਿਆ ਆਈ ਹੋਵੇ, ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ ਵੀ ਪਹਿਲ ਆਮ ਆਦਮੀ ਪਾਰਟੀ ਨੂੰ ਦਿੱਤੀ ਜਾਂਦੀ ਹੈ, ਤੁਸੀਂ ਹੋਰ ਪਾਰਟੀ ਨੂੰ ਤਾਂ ਕਰਕੇ ਪਹਿਲ ਨਹੀਂ ਦਿੱਤੀ ਜਾਂਦੀ?
ਬਿਲਕੁਲ ਜੀ, ਅਜੇ ਤੱਕ ਨੰਬਰ 1 ਤਾਂ ਜਿਹੜੀ ਕੋਈ ਫੰਡਿੰਗ ਹੁੰਦੀ ਹੈ, MLA ਸਾਹਿਬ ਦੇ ਕੋਈ ਇਖਤਿਆਰੀ ਫੰਡ ਨੇ, ਉਹਦੇ ਵਿੱਚੋਂ ਸਾਡੇ ਕੋਲ ਜਿਵੇਂ ਹੋਰਾਂ ਪਿੰਡਾਂ 'ਚ ਗਲੀਆਂ ਵਾਸਤੇ, ਧਰਮਸ਼ਾਲਾਵਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ ਇਹਨਾਂ ਨੇ ਫੰਡਿੰਗ ਕੀਤੀ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ, ਸਾਡੇ ਕੋਲ ਇੱਕ ਪੈਸਾ ਵੀ ਨਹੀਂ ਆਇਆ ਜੀ ਅਜੇ ਤੱਕ। ਸਿਰਫ ਇੱਕ ਜਿਹੜੇ ਸਟੇਡੀਅਮਾਂ ਵਾਸਤੇ ਪੰਜਾਬ ਸਰਕਾਰ ਨੇ ਕੀਤਾ, ਹੋਰਾਂ ਪਿੰਡਾਂ ਦੇ ਵਿੱਚ ਕਿਸੇ 'ਚ 30 ਲੱਖ, ਕਿਸੇ 'ਚ 40, ਕਿਸੇ 'ਚ 20, ਸਾਨੂੰ ਸਿਰਫ 10 ਤੋਂ 12 ਲੱਖ ਰੁਪਈਆ ਦਿੱਤਾ। ਉਹ ਵੀ ਠੇਕੇਦਾਰਾਂ ਨੇ ਕੰਮ ਕਰਨਾ, ਪੰਚਾਇਤ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਜੀ।
ਰੋਲ ਨਹੀਂ ਹੈਗਾ ਬਿਲਕੁਲ।
ਹੋਰ ਅਸੀਂ ਇੱਕ ਦੋ ਮੰਗਾਂ MLA ਸਾਹਿਬ ਨੂੰ ਅਸੀਂ ਦਿੱਤੀਆਂ ਸੀਗੀਆਂ ਵੀ ਸਾਡੇ ਆਹ ਕੰਮ ਹੋਣ ਵਾਲੇ ਆ ਜੀ, ਉਹਨਾਂ ਤੇ ਕੋਈ ਅਜੇ ਤੱਕ ਗੌਰ ਨਹੀਂ ਫਰਮਾਈ ਗਈ।
ਅੱਛਾ, ਇਹਦੇ ਤੋਂ ਇਲਾਵਾ ਤੁਹਾਡਾ ਤਾਂ ਪਿੰਡ ਠੀਕ ਹੈ, ਤੁਹਾਡੇ ਪਿੰਡ ਦੇ ਵਿੱਚ ਹੋਇਆ, ਇਹਦੇ ਤੋਂ ਇਲਾਵਾ ਵੀ ਜਿਵੇਂ ਤੁਸੀਂ ਕਿਹਾ ਵੀ ਹੋਰ ਜਿੰਨਾ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਉਹਨਾਂ ਪਿੰਡਾਂ 'ਚ ਇਹ ਚੀਜ਼ ਨਹੀਂ ਹੋ ਰਹੀ। ਨੇੜੇ ਤੇੜੇ ਹੋਰ ਵੀ ਪਿੰਡ ਹੋ ਜਿਹਦੇ ਵਿੱਚ ਆਮ ਆਦਮੀ ਪਾਰਟੀ ਦਾ ਸਰਪੰਚ ਨਹੀਂ ਹੋਣਾ, ਆਜ਼ਾਦ ਹੋ ਜਾਂ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਹੋ, ਉਹਦੇ 'ਚ ਵੀ ਐਸਾ ਕੁਝ ਹੋਇਆ?
ਹਾਂਜੀ ਹਾਂ, ਹਾਂਜੀ ਹਾਂ, ਹੈਗੇ ਨੇ।
ਹਾਂ
ਇਹ ਜਿੰਨੇ ਕੁ ਪਿੰਡਾਂ ਦੇ ਵਿੱਚ MLA ਸਾਹਿਬ ਨੇ 16 ਤਰੀਕ ਨੂੰ ਉਦਘਾਟਨ ਕੀਤਾ ਜੀ, ਮੈਨੂੰ ਲੱਗਦਾ ਵੀ ਕੋਈ 4-5 ਪਿੰਡਾਂ 'ਚ ਕੀਤਾ ਹੋਣਾ।
ਹਾਂ,
ਉਹਦੇ ਵਿੱਚੋਂ ਦੋ ਪਿੰਡਾਂ ਦੇ ਸਰਪੰਚ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀਗੇ ਜੀ।
ਅੱਛਾ,
ਇੱਕ ਸਾਡੇ ਕੋਲੇ ਮਾਨਸਾ ਹਲਕੇ ਦਾ ਹੀ ਪਿੰਡ ਬੱਪੀਆਣਾ ਹੈ, ਉਹ ਬੱਪੀਆਣੇ ਦਾ ਹੈਗੇ ਸਰਪੰਚ ਸਰਦਾਰ ਚਮਕੌਰ ਸਿੰਘ ਨੇ ਜੀ।
ਹਾਂ, ਹੂੰ
ਅਤੇ ਮੈਨੂੰ ਉਹਨਾਂ ਦਾ ਫੋਨ ਆਇਆ ਜਿੱਦਾਂ ਆਪਣੇ ਇਹ ਘਟਨਾ ਹੋਈ ਆ ਰਾਤ ਜੀ ਨੂੰ, ਮੈਨੂੰ ਕਹਿੰਦੇ ਵੀ ਯਾਰ ਸਰਪੰਚ, ਮੈਨੂੰ ਤਾਂ ਇਹ ਲੱਗਦਾ ਵੀ ਸਾਡੇ ਨਾਲ ਵੀ ਆਹੀ ਗੱਲ ਹੋ ਗਈ।
ਹੂੰ
ਕਹਿੰਦੇ ਸਾਨੂੰ ਵੀ ਪੰਚਾਇਤ ਨੂੰ ਉੱਥੇ ਬੁਲਾਇਆ ਨਹੀਂ ਗਿਆ, ਪੰਚਾਇਤ ਦਾ ਨਾਂ ਹੀ ਉੱਥੇ ਮੈਂ ਸ਼ਾਮਲ ਸੀਗਾ।
ਹੂੰ ਹੂੰ,
ਕਹਿੰਦੇ ਮੈਨੂੰ ਤਾਂ ਇਹ ਸ਼ੱਕ ਹੈ ਵੀ ਸਾਡੇ ਵੀ ਚੇਪੀ ਲੱਗੀ ਹੋ ਸਕਦੀ ਹੈ। ਅਤੇ ਜਦੋਂ ਉਹ ਕਹਿੰਦੇ ਵੀ ਯਾਰ ਮੈਂ ਜਾ ਕੇ ਵੇਖਦਾ, ਜਾ ਕੇ ਉਹਨਾਂ ਨੇ ਵੇਖਿਆ, ਕਹਿੰਦਾ ਯਾਰ ਸਾਡੇ ਵੀ ਜਮਾਂ ਸੇਮ ਤੁਹਾਡੇ ਵਾਲੀ ਉਹ ਚੇਪੀ ਲੱਗੀ ਪਈ ਹੈ ਨਾਮ 'ਤੇ।
ਅੱਛਾ, ਹੂੰ,
ਹਾਂ, ਉਹ ਪਿੰਡ ਦੇ ਵਿੱਚ, ਹਾਂਜੀ।
ਅੱਛਾ, ਉਹ ਪਿੰਡ ਦੇ ਵਿੱਚ ਵੀ ਹੂੰ
ਅਤੇ ਮੈਂ ਕਿਹਾ ਵੀ ਚਲੋ ਠੀਕ ਹੈ। ਉਹ ਕਹਿੰਦਾ ਅਸੀਂ ਚਲੋ ਮੈਂ ਪੰਚਾਇਤ ਨਾਲ ਅਤੇ ਨਗਰ ਨਾਲ ਸੰਗਤ ਨਾਲ ਰਾਏ ਕਰਦਾ, ਫਿਰ ਦੇਖਦੇ ਹਾਂ ਕੀ ਬਣਦਾ।
ਹੂੰ
ਫਿਰ ਮੈਨੂੰ ਉਹਨਾਂ ਦਾ ਸਵੇਰੇ ਫੋਨ ਆਇਆ ਜੀ, ਕਹਿੰਦੇ ਬਾਈ ਤੂੰ ਆ ਜਾ, ਸਾਡੀ ਉਰੇ ਪੰਚਾਇਤ ਇਕੱਠੀ ਹੈ ਅਤੇ ਸੰਗਤ ਇਕੱਠੀ ਹੈ, ਆਪਾਂ ਦੇਖਦੇ ਹਾਂ ਫਿਰ। ਅਤੇ ਫਿਰ ਉਹਨਾਂ ਨੇ ਵੀ ਇਹੀ ਫੈਸਲਾ ਲਿਆ ਜੀ, ਕਹਿੰਦੇ ਅਸੀਂ ਵੀ ਇਹ ਹੁਣ ਚੇਪੀ ਉਤਾਰਾਂਗੇ।
ਹੂੰ।
ਉਹਨਾਂ ਜਦੋਂ ਉੱਥੋਂ ਚੇਪੀ ਉਤਾਰੀ, ਜਿਹੜੀ ਬਿਲਕੁਲ ਹੂਬਹੂ ਆਹੀ ਡਿੱਟੋ ਆਹੀ ਡਿਜ਼ਾਈਨ 'ਚ ਸੇਮ ਲੱਗੀ ਹੋਈ ਸੀ, ਤਾਂ ਨੀਚਿਓਂ ਸਰਪੰਚ ਸਾਹਿਬ ਦਾ ਨਾਮ ਨਿਕਲਿਆ ਜੀ।
ਤਾਂ ਫਿਰ ਜਿਵੇਂ ਹੁਣ ਤੁਸੀਂ ਕਿਹਾ ਵੀ ਚੋਣਾਂ ਲੜ ਕੇ ਤੁਸੀਂ ਬਣੇ ਹੋ, ਮਤਲਬ ਲੋਕਾਂ ਨੇ ਤੁਹਾਨੂੰ ਜਿਹੜਾ ਹੈਗਾ ਵੋਟਾਂ ਪਾਈਆਂ ਨੇ, ਉਸ ਤੋਂ ਬਾਅਦ ਤੁਸੀਂ ਬਣੇ ਹੋ, ਭਾਵ ਨੁਮਾਇੰਦੇ ਹੋ ਤੁਸੀਂ ਪੂਰੇ ਪਿੰਡ ਦੇ। ਤਾਂ ਪਿੰਡ ਦਾ ਨੁਮਾਇੰਦਾ ਜਿਹੜਾ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ। ਇਹ ਸੀਐਮ ਸਾਹਿਬ ਵੀ ਜਿਹੜੇ ਹੈ ਕਹਿੰਦੇ ਨੇ ਕਿ ਭਾਈ ਸਰਪੰਚ ਤਾਂ ਪਿੰਡ ਦਾ ਮੁੱਖ ਮੰਤਰੀ ਹੁੰਦਾ। ਕੀ ਲੱਗਦਾ ਫਿਰ ਪਿੰਡ ਦੇ ਮੁੱਖ ਮੰਤਰੀ ਨੂੰ ਹੈ ਕਿ ਜੇ ਸਾਡੀ ਪਾਰਟੀ ਦਾ ਹੋਵੇ ਤਾਂ ਠੀਕ ਹੈ, ਜੇ ਹੋਰ ਪਾਰਟੀ ਦਾ ਹੋਵੇ ਤਾਂ ਫਿਰ ਅਸੀਂ ਉਹਦੀ ਚੱਲਣ ਨਹੀਂ ਦੇਣੀ?
ਇਹ ਤਾਂ ਤੁਹਾਡੇ ਸਾਹਮਣੇ ਹੈ ਜੀ ਬਿਲਕੁਲ।
ਹਾਂ
ਇਹ ਤਾਂ ਹੁਣ ਅਸੀਂ ਇੱਥੇ BDPO ਦਫ਼ਤਰ ਦੇ ਵਿੱਚ ਉੱਥੇ ਜਾਂਦੇ ਹਾਂ, ਸਾਨੂੰ ਉੱਥੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਅਤੇ ਆਹ ਵੀ ਤੁਸੀਂ ਸਾਡੇ ਨਾਲ ਵਿਤਕਰਾ ਦੇਖਿਆ, CM ਸਾਹਿਬ ਨੇ ਕਿਹਾ ਜ਼ਰੂਰ ਸੀਗਾ, ਪਰ ਉਹਨੂੰ ਲਾਗੂ ਨਹੀਂ ਅਜੇ ਤੱਕ ਕੀਤਾ ਕਿਸੇ ਨੇ, ਜਾਂ ਤਾਂ ਉਹ ਹਲਕਾ ਵਿਧਾਇਕ ਨਹੀਂ ਕਰ ਰਹੇ।
ਹੂੰ ਹੂੰ
ਇਹ ਕਿੱਥੇ ਕਮੀ ਹੈ ਵੀ ਉਹਨਾਂ ਦਾ ਕਿਹਾ ਹੋਇਆ ਲਾਗੂ ਕਿਉਂ ਨਹੀਂ ਹੋ ਰਿਹਾ, ਤਾਂ CM ਸਾਹਿਬ ਜਾਣਦੇ ਹੈ, ਜਾਂ ਇਹਨਾਂ 'ਚ ਕੋਈ ਤਾਲਮੇਲ ਦੀ ਘਾਟ ਹੈ।
ਤਾਂ ਫਿਰ ਉਹ ਜਿਹੜੀਆਂ ਗੱਲਾਂ ਵੀ ਮੇਰੇ ਕੋਲੇ ਤਾਂ ਜੇ ਹੋਰ ਪਾਰਟੀ ਦਾ ਆਊਗਾ ਉਹਦੀ ਮੈਂ ਸਭ ਤੋਂ ਪਹਿਲਾਂ ਸੁਣਿਆ ਕਰੂੰਗਾ, ਆਪਦੀ ਪਾਰਟੀ ਵਾਲੇ ਭਾਵੇਂ ਬਾਅਦ ਦੇ ਵਿੱਚ ਸੁਣ ਲਾਂਗਾ, ਤੁਸੀਂ ਤਾਂ ਭਾਈ ਵੋਟਾਂ ਤਾਂ ਮੈਨੂੰ ਸਾਰਿਆਂ ਨੇ ਪਾਈਆਂ, ਚਾਹੇ ਹੋਰ ਪਾਰਟੀ ਨੂੰ, ਚਲੋ ਕੋਈ ਗੱਲ ਨਹੀਂ, ਫਿਰ ਉਹ ਗੱਲਾਂ ਲਾਗੂ ਹੈ ਨਹੀਂ।
ਨਹੀਂ, ਇਹ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਜੀ ਸਾਰੇ।
ਹਾਂ
ਚਲੋ ਸਾਨੂੰ ਤਾਂ ਪੰਚਾਇਤਾਂ ਨੂੰ ਤਾਂ ਆਮ ਤੌਰ 'ਤੇ ਇੱਥੇ ਜ਼ਿਲ੍ਹਾ ਹੈੱਡਕੁਆਟਰ 'ਤੇ ਜਾਣ ਦੀ ਲੋੜ ਪੈਂਦੀ ਹੈ, ਕਦੇ CM ਸਾਹਿਬ ਤੱਕ ਤਾਂ ਲੋੜ ਪਈ ਨਹੀਂ, ਸ਼ਾਇਦ ਨਾ ਹੀ ਪਵੇ।
ਹਾਂ ਹੂੰ ਹੂੰ
ਅਤੇ ਇੱਥੇ ਜਿਹੋ ਜਿਹਾ ਕੋਈ ਹੁੰਦਾ ਵਰਤਾਰਾ ਤੁਹਾਨੂੰ ਅਸੀਂ ਦੱਸ ਹੀ ਦਿੱਤੇ ਜੀ, ਤੁਸੀਂ ਦੇਖ ਰਹੇ ਹੋ।
ਜਿਵੇਂ ਤੁਸੀਂ ਵੀਡੀਓ 'ਚ ਵੀ ਕਹਿ ਰਹੇ ਸੀ ਕਿ ਇਹਦੇ ਤੇ ਭਾਈ ਖਰਚਾ ਸਾਡਾ ਹੋਇਆ, ਪੰਚਾਇਤ ਨੇ ਖਰਚਾ ਕੀਤਾ, ਅਖੀਰ ਤੇ ਸਾਡਾ ਨਾਂ ਤੱਕ ਵੀ ਜਿਹੜਾ ਲੁਕੋ ਤੱਕ, ਮਤਲਬ ਖਰਚਾ ਕਰਨ ਦੇ ਲਈ ਤਾਂ ਪੰਚਾਇਤ ਕੇ ਵੀ ਪੰਚਾਇਤ ਆਪਦਾ ਖਰਚਾ ਕਰੇ, ਪਰ ਨਾਂ ਤੱਕ ਵੀ ਫਿਰ ਪੰਚਾਇਤ ਉਹ ਨਹੀਂ ਕਰ ਸਕਦੀ।
ਹਾਂਜੀ, ਨਾਮ ਇਹ ਲੁਕੋਤਾ ਸੀ।
ਹਾਂ।
ਇਹ ਪਿੱਛੋਂ ਜਦੋਂ ਇਹ ਖਰਚੇ ਵਾਲੀ ਇਹ ਹੋ ਗਈ, ਮਤਲਬ ਵੀ ਵੀਡੀਓ ਵਾਇਰਲ ਹੋ ਗਈ, ਖਰਚਾ ਅਸੀਂ ਕੀਤਾ ਸੀ ਪੰਚਾਇਤ ਨੇ, ਪਿੱਛੋਂ ਠੇਕੇਦਾਰ ਆ ਕੇ ਸਾਨੂੰ ਇਹਦੇ ਪੈਸੇ ਦੇ ਗਿਆ ਜੀ।
ਅੱਛਾ,
ਕੱਲ ਦੇ ਕੇ ਗਏ। ਹਾਂ, ਉਹ ਉਹਨਾਂ ਨੂੰ ਹੋ ਗਿਆ, ਕਹਿੰਦਾ ਬਈ ਯਾਰ ਇਹ ਤਾਂ ਗੱਲ ਵੱਧ ਗਈ, ਕਲੇਸ਼ ਪੈ ਗਿਆ, ਜਿੰਨੇ ਪੈਸੇ ਲੱਗਿਆ, ਕਹਿੰਦੇ ਇਹਦਾ ਆਪਦੇ ਪੈਸੇ ਲੈ ਲਓ ਯਾਰ।
ਉਹਦਾ ਆਪ ਬਣਾਇਆ ਸੀ।
ਉਹ ਫਿਰ ਸਾਨੂੰ ਪੈਸੇ ਦੇ ਗਿਆ ਜੀ।
ਅੱਛਾ, ਇਹੋ ਜੀ ਰਾਜਨੀਤੀ ਦੇਖੀ ਹੈ ਬਾਪੂ ਪਹਿਲਾਂ ਵੀ? ਜਿਵੇਂ ਤੁਸੀਂ ਤਾਂ ਕਿਉਂਕਿ ਉਮਰ ਵੱਡੀ ਆ।
ਇਹ ਪਹਿਲੀ ਵਾਰ ਆ ਜੀ।
ਹੈਂ?
ਪਹਿਲੀ ਵਾਰ ਹੋਇਆ ਜੀ ਇਹ ਕੰਮ।
ਕਦੇ ਵਿਧਾਇਕ ਦਾ ਤੁਸੀਂ ਤੁਹਾਡੇ ਨਾਲ ਕੋਈ ਰੋਸ ਪ੍ਰਦਰਸ਼ਨ, ਰੋਸ ਹੋਵੇ ਵਿਧਾਇਕ ਦਾ ਕਿ ਹਾਂ ਯਾਰ ਇਹ ਪਿੰਡ ਵਾਲੇ ਮੇਰੀ ਮੰਨਦੇ ਨਹੀਂ ਜਾਂ ਇਹ ਪਿੰਡ ਵਾਲੇ ਮੇਰਾ ਵਿਰੋਧ ਕਰਦੇ, ਐਸਾ ਕੁਝ ਹੋਵੇ?
ਨਹੀਂ, ਕਿਤੇ ਵੀ ਨਹੀਂ ਹੋਇਆ ਜੀ ਇਹ ਕੰਮ, ਕਿਤੇ ਵੀ ਨਹੀਂ ਹੋਇਆ ਜੀ ਇਹ ਕੰਮ।
ਫਿਰ ਇਹ ਕਿਉਂ ਕੀਤਾ ਹੋਊਗਾ?
ਇਹ ਕੀ ਪਤਾ ਜੀ ਹੁਣ ਕੀ ਕਰ ਸਕਦੇ, ਇਹ ਨਵੀਂ ਸਰਕਾਰ ਬਦਲਾ ਲਈ ਹੈ ਜੀ ਇਹ।
ਹਾਂ।
ਚੇਪੀ ਬਦਲਾ ਆ ਗਿਆ ਜੀ ਨਵਾਂ ਹੁਣ ਇਹ। ਠੀਕ ਹੈ ਜੀ।
ਠਾਠਾ ਮਾਰਦਾ। ਹਾਂਜੀ
ਹਾਂਜੀ, ਠਾਠਾ ਮਾਰਦਾ ਆਉਂਦਾ, ਬਸ ਇੱਕ ਸਹਾਰਾ ਰਹਿ ਗਿਆ ਇਹਨਾਂ ਦਾ।
ਹਾਂ।
ਉਹ ਤੋਂ ਬਾਅਦ ਗੋਲ ਬਿਸਤਰਾ ਬੰਨ ਲਿਆ ਉਹਦਾ।
ਹਾਂ।
ਕਿਹੜੀ ਜੇਲ੍ਹ 'ਚ ਧਰਨਾ ਉਹ ਦੇਖ ਲਿਆ ਉਹਦਾ। ਛਣੇ ਸਿੰਗਲਾ ਦੇਖ ਲਏ, ਛਣੇ ਮੁੱਖ ਮੰਤਰੀ ਦੇਖ ਲਏ।
ਕੀ ਲੱਗਦਾ ਐਸੀ ਚੀਜ਼ ਦੇਖੀ ਸੀ ਬਾਈ ਪਹਿਲਾਂ?
ਨਹੀਂ, ਪਹਿਲਾਂ ਕਿਤੇ ਨਹੀਂ ਦੇਖੀ ਸੀ, ਪਹਿਲੀ ਵਾਰੀ ਹੋਇਆ ਇਹ ਕੰਮ।
ਤੁਹਾਨੂੰ ਕਿਉਂ ਹੋਇਆ?
ਹੁਣ ਦੇਖੋ
ਤੁਸੀਂ ਤਾਂ ਆਪਦੇ ਪਿੰਡ ਦਾ ਮੁੱਖ ਮੰਤਰੀ ਵੀਰ ਹੋਰਾਂ ਦੇ ਭੈਣ ਨੂੰ ਚੁਣਿਆ, ਭੈਣ ਜਸਵੀਰ ਕੌਰ ਹੋਰਾਂ ਨੂੰ ਚੁਣਿਆ, ਪਰ ਕੀ ਲੱਗਦਾ ਫਿਰ ਇਹਨਾਂ ਤੋਂ ਉੱਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੋ ਗਏ ਜਾਂ ਨੇੜਲੇ ਹੋ ਗਏ ਜਾਂ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਉਹ ਉੱਤੇ ਹੋ ਗਏ?
ਉਹ ਉੱਤੇ ਹੋ ਗਏ ਤਾਂ ਮਤਲਬ ਤਾਂ ਇਹੀ ਹੈ, ਜਦੋਂ ਹੁਣ ਸਾਡੀ ਉਹ ਕਰਤਾ ਇਹਨਾਂ ਨੇ ਨਾਮ ਸਰਪੰਚ ਦੇ ਉੱਪਰ ਚੇਪੀ ਲਾਉਂਦੇ ਨੇ, ਉਹਦਾ ਮਤਲਬ ਤਾਂ ਉਹ ਉੱਪਰ ਹੋ ਗਏ ਫਿਰ ਜਿਹੜੇ ਇਹਨਾਂ ਦੇ ਵਰਕਰ ਨੇਗੇ।
ਹਾਂ। ਹਾਂ। ਹਾਂ, ਮਤਲਬ ਤੁਸੀਂ ਤਾਂ ਆਮ MLA ਨੂੰ ਮਾਨ ਸਨਮਾਨ ਪੂਰਾ ਦਿੱਤਾ, ਮੋਣਾ ਦਿੰਦੇ ਹੋ, ਦਿੰਦੇ ਰਹੇ ਹੁਣ
ਦਿੰਦੇ, ਹਾਂਜੀ, ਦਿੰਦੇ ਰਹੇ ਹਾਂ ਜੀ ਪੂਰਾ, ਅੱਗੇ ਵੀ ਦਿੰਦੇ ਦੇਵਾਂਗੇ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਾਡੇ ਵੱਲੋਂ, ਸਾਡੇ ਮਨ 'ਚ ਕੋਈ ਉਹ ਨਹੀਂ ਵਹਿਮ ਇਹ ਜਿਹਾ।
ਕਿਉਂ, ਕੀ ਲੱਗਦਾ ਮਾਨ ਸਨਮਾਨ ਦੀ ਕਮੀ ਫਿਰ ਰਹਿ ਕਿੱਥੇ ਗਈ, ਘਾਟ ਕਿੱਥੇ ਰਹਿ ਗਈ ਸੋਥੋਂ?
ਕੀ ਪਤਾ ਜੀ ਸਾਨੂੰ।
ਹੈ
ਕੀ ਪਤਾ ਹੁਣ ਇਹਨਾਂ ਨੂੰ ਇਹੀ ਦੱਸ ਸਕਦੇ ਜਿਹੜੇ ਕਰ ਰਹੇ ਨੇ ਸਾਰਾ ਕੁਛ।
ਹਾਂਜੀ।
ਦੇਖੋ ਜੀ, ਪਿੰਡਾਂ 'ਚ ਰਹਿੰਦੇ ਆ, ਪਿੰਡਾਂ ਦੇ ਮਾਹੌਲ ਤੋਂ ਆਪਾਂ ਸਾਰੇ ਭਲੀ ਭਾਂਤ ਜਾਣੂ ਆ ਵੀ ਪਿੰਡਾਂ ਦੇ ਵਿੱਚ ਸਾਰੇ ਕਿਤੇ ਗਰੁੱਪਿਜ਼ਮ ਹੈ ਜੀ, ਸਾਰੀਆਂ ਪਾਰਟੀਆਂ ਦੇ ਧੜੇ ਹੈ। ਮੈਂ MLA ਸਾਹਿਬ ਨੂੰ ਬੇਨਤੀ ਕੀਤੀ, ਬਹੁਤ ਹੰਬਲ ਰਿਕੁਐਸਟ, ਵੀ ਇਸ ਚੀਜ਼ ਨਾਲ ਆਪਣਾ ਵਾਦ ਵਿਵਾਦ ਹੋ ਜਾਊਗਾ ਜੀ, ਮਾਹੌਲ ਵਿਗੜ ਜੂ, ਤੁਹਾਡੀ ਸ਼ਾਨ ਦੇ ਖਿਲਾਫ ਜਾਊ ਇਹ, ਤੁਸੀਂ ਪਲੀਜ਼ ਇਹਨੂੰ ਕਵਰ ਅਪ ਕਰੋ, ਇਹਨੂੰ ਹਟਾਓ ਚੇਪੀ ਨੂੰ ਤੇ ਇਹਨੂੰ ਆਪਾਂ ਮਾਹੌਲ ਖਰਾਬ ਹੋਣ ਤੋਂ ਰੋਕੀਏ। ਮੈਂ ਬੇਨਤੀ ਕੀਤੀ ਖੁਦ ਫੋਨ ਕਰਕੇ, ਸ਼ਾਮ ਨੂੰ ਮੈਂ 6:25 ਤੇ ਉਹਨਾਂ ਨੂੰ ਫੋਨ ਕੀਤਾ ਤੇ ਪਰ ਉਹਨਾਂ ਨੇ ਕੋਈ ਇਸ ਚੀਜ਼ ਦਾ ਨੋਟਿਸ ਨਹੀਂ ਲਿਆ ਜੀ। ਫਿਰ ਮੈਂ ਉਹਨਾਂ ਦੇ ਪੀਏ ਸਾਹਿਬ ਨੂੰ ਕਿਹਾ, ਉਹਨਾਂ ਨੇ ਕੋਈ ਨੋਟਿਸ ਨਹੀਂ ਲਿਆ। ਅਸੀਂ ਨਹੀਂ ਸੀ ਚਾਹੁੰਦੇ ਵੀ ਇਹ ਵਾਦ ਵਿਵਾਦ ਹੋਵੇ ਪਿੰਡ 'ਚ, ਕੋਈ ਇਸ ਤਰ੍ਹਾਂ ਦੀਆਂ ਨੈਗੇਟਿਵ ਸੁਰਖੀਆਂ 'ਚ ਅਸੀਂ ਆਈਏ।
ਤੁਸੀਂ ਕਿਹਾ ਵੀ ਬਾਅਦ ਦੇ ਵਿੱਚ ਜੇਈ ਸਾਹਿਬ ਕਹਿੰਦੇ ਨੇ ਕਿ MLA ਸਾਹਿਬ ਨੇ ਕਿਹਾ ਵੀ ਚੇਪੀ ਤਾਂ ਸਾਨੂੰ ਲਾਉਣੀ ਪਊ, ਮਤਲਬ ਤੁਹਾਡੇ ਨਾਲ ਗੱਲ ਕਰਕੇ MLA ਸਾਹਿਬ ਨੇ ਫਿਰ ਪੱਲਾ ਹੀ ਝਾੜਿਆ ਇੱਕ ਵਾਰੀ।
ਹਾਂਜੀ ਹਾਂ, ਉਹ ਕਹਿੰਦੇ ਵੀ ਅਸੀਂ ਵੇਖਦੇ ਹਾਂ ਚਲੋ ਕੀ ਬਣਦਾ।
ਹਾਂ।
ਤੇ ਮੁੜ ਕੇ ਕੋਈ ਹੋਇਆ ਨਹੀਂ ਤੇ ਫਿਰ ਇੱਥੇ ਜਿਹੜੇ ਸੀਗੇ ਅਫਸਰ ਸਾਹਿਬਾਨ, ਉਹਨਾਂ ਨੇ ਫਿਰ ਸਾਨੂੰ ਸਾਫ਼ ਹੀ ਕਹਿਤਾ ਵੀ ਚੇਪੀ ਅਸੀਂ ਇੱਕ ਵਾਰੀ ਉਤਰਵਾਤੀ ਸੀ, ਉਹ ਤਾਂ ਕਹਿੰਦੇ ਸਾਨੂੰ ਦੁਬਾਰੇ ਲਾਉਣੀ ਪਊ ਜੀ, ਜੇ ਉਦਘਾਟਨ ਫੇਰ ਹੋਊਗਾ, ਸਾਨੂੰ ਹੁਕਮ ਆ ਗਿਆ।
ਤੁਸੀਂ ਇਹੀ ਕਹਿ ਦੇਣਾ ਸੀ ਕਿ ਜੇ ਭਾਈ ਨਹੀਂ ਚੰਗਾ ਲੱਗਦਾ ਚੇਪੀ ਲਾ ਕੇ ਕਿਉਂ ਤੁਸੀਂ ਜਿਹੜੀ ਹੈਗੀ ਹੇਠੀ ਕਰਦੇ ਹੋ, ਨਾ ਹੀ ਨਾ ਲਿਖਾਉਂਦੇ, ਨਾ ਹੀ ਨਹੀਂ ਲਿਖਾਉਣਾ ਸੀ।
ਉਹ ਇਹ ਤਾਂ ਜੀ ਹੁਣ ਦੇਖੋ ਸੁਭਾਵਿਕ ਗੱਲ ਹੈ ਵੀ ਪਿੱਛੋਂ ਇਹ ਲਿਖ ਕੇ ਆਇਆ ਕੋਈ, ਮੈਂ ਜਾਂ ਕੋਈ ਹੋਰ ਤਾਂ ਕੋਈ ਲਿਖ ਕੇ ਨਹੀਂ ਆਇਆ। ਪਿੱਛੋਂ ਇੱਕ ਸਰਕਾਰੀ ਇੱਕ ਤਰ੍ਹਾਂ ਦਾ ਦਸਤਾਵੇਜ਼ ਹੈ, ਸਰਕਾਰੀ ਇਹ ਲਿਖਿਆ ਹੋਇਆ ਜੀ। ਇਹ ਕਿੱਥੋਂ ਆਇਆ, ਕਿਹਨੇ ਲਿਖਿਆ ਹੈ, ਕਿਉਂ ਲਿਖਿਆ ਹੈ, ਪ੍ਰੋਟੋਕਾਲ ਦੇ ਅਨੁਸਾਰ ਇਹ ਲਿਖਿਆ ਗਿਆ ਤੇ ਇੱਥੇ ਇਹ ਮਾਨਸਾ ਕੇ ਇਹ ਤੇ ਪ੍ਰੋਟੋਕਾਲ ਖਤਮ ਹੋ ਗਿਆ ਤੇ ਪ੍ਰੋਟੋਕਾਲ ਤੇ ਚੇਪੀ ਲੱਗ ਗਈ।
ਇਹੀ ਚੀਜ਼ ਦਾ ਤਾਂ ਦੁੱਖ ਹੈ।
ਤੇ ਬਦਲਾਅ 'ਚ ਸੋਚਿਆ ਸੀ ਵੀ ਇਹੋ ਜਿਹਾ ਬਦਲਾਅ ਵੀ ਕਦੇ ਆਊ? ਜਿਵੇਂ ਕਦੇ ਚਲੋ ਬਾਥਰੂਮਾਂ ਦਾ ਬਦਲਾਅ ਆਉਂਦਾ ਦੇਖਿਆ, ਟਰਾਂਸਫਰ ਵੀ, ਚੇਪੀ ਬਦਲਾਅ ਵੀ ਕਦੇ ਆਮ
ਇਹ ਤਾਂ ਜੀ ਨਵੇਂ ਨਵੇਂ ਆਉਂਦੇ ਆ ਬਦਲਾਅ, ਜਦੋਂ ਆ ਜਾਂਦਾ ਉਦੋਂ ਹੀ ਪਤਾ ਲੱਗਦਾ ਵੀ ਆਹ ਨਵੇਂ ਬਦਲਾਅ ਦਾ ਨਾਮ ਕੀ ਹੈ।
ਹਾਂ।
ਆ ਹੁਣ ਇਹ ਚੇਪੀ ਬਦਲਾਅ ਆਇਆ ਜੀ, ਇਹ ਹੁਣ ਪੰਜਾਬ 'ਚ ਮਸ਼ਹੂਰ ਹੋ ਗਿਆ ਪੂਰਾ।
ਸੁਭਾਗ ਤੁਹਾਡੇ ਪਿੰਡ ਨੂੰ ਪ੍ਰਾਪਤ ਹੋਇਆ, ਸ਼ੁਰੂ ਇੱਥੋਂ ਹੋਇਆ, ਕੀ ਪਤਾ ਪੂਰੇ ਪੰਜਾਬ ਦੇ ਵਿੱਚ ਹੁਣ ਗੇੜੀ ਵੱਜੇ।
ਚਲੋ ਆਪਾਂ ਤਾਂ ਚਾਹੁੰਦੇ ਆ ਜੀ, ਦੇਖੋ ਗੱਲ ਇਹ ਹੈ ਵੀ ਕਿਤੇ ਹੋਰ ਨਾ ਹੋਵੇ ਇਹੋ ਜਿਹਾ, ਬਹੁਤ ਮੰਦਭਾਗੀ ਘਟਨਾ ਹੈ ਜੀ, ਕਿਉਂਕਿ ਪੰਚਾਇਤਾਂ ਬਣਦੀਆਂ ਨੇ, ਪਹਿਲਾਂ ਤਾਂ ਪਿੰਡ ਦੋ ਫਾੜ ਹੋ ਜਾਂਦੇ ਆ ਜੀ, ਖਰਚੇ ਹੁੰਦੇ ਨੇ, ਕਿੰਨੀਆਂ ਕਿੰਨੀਆਂ ਘਾਲਣਾ ਘਾਲ ਕੇ ਪੰਚਾਇਤਾਂ ਬਣਦੀਆਂ, ਕੰਮ ਕਰਨਾ ਚਾਹੁੰਦੇ ਆ, ਮਨ ਦੀ ਭਾਵਨਾ ਲੈ ਕੇ ਆਪਾਂ ਆਉਂਦੇ ਆ, ਤੇ ਉਹਨਾਂ ਨਾਲ ਫਿਰ ਇਹ ਵਿਤਕਰਾ, ਉਹਨਾਂ ਦੇ ਕੰਮ ਰੋਕਣੇ, ਇਹ ਆਉਣ ਵਾਲੇ ਸਮੇਂ ਵਾਸਤੇ ਕੋਈ ਵਧੀਆ ਗੱਲ ਨਹੀਂ ਜੀ।
ਇਹੋ ਜਿਹਾ ਕੁਝ ਦੇਖਿਆ ਸੀ ਬਾਪੂ ਜੀ ਪਹਿਲਾਂ ਸਰ ਪਿਛਲੀਆਂ ਸਰਕਾਰਾਂ 'ਚ? ਤੁਸੀਂ ਤਾਂ ਲੰਬਾ ਸਮਾਂ ਸਰਕਾਰਾਂ ਦੇਖੀਆਂ ਹੋਣਗੀਆਂ।
ਨਾ, ਦੇਖਿਆ ਨਹੀਂ।
ਹੈਂ?
ਦੇਖਿਆ ਨਹੀਂ।
ਇਹ ਫਿਰ ਬਦਲਾਅ ਆਇਆ ਨਵਾਂ ਐਤਕੀ?
ਇਹ ਨਵੀਂ ਆਇਆ ਜੀ ਬਦਲਾਅ ਫਿਰ।
ਢੱਕਤਾ ਕਹਿੰਦੇ ਵੀ ਸੀਗਾ ਸਰਪੰਚ।
ਨਹੀਂ, ਸਰਪੰਚ ਫਿਰ ਚੰਗਾ ਹੀ ਲੱਗਦਾ, ਫਿਰ ਤਾਂ ਹੀ ਢੱਕਿਆ ਜੀ।
ਹਾਂਜੀ।
ਨੌ ਤੋਂ ਹੀ ਡਰੀ ਜਾਂਦੇ ਨੇ ਸਰਪੰਚ ਦੇ ਨਾਂ ਤੋਂ ਹੀ ਡਰੀ ਜਾਂਦੇ ਨੇ ਜੀ।
ਨੌ ਤੋਂ ਹੀ ਡਰੀ ਜਾਂਦੇ। ਹਾਂ। ਪਰ ਫਿਰ ਇਹੀ ਆ, ਫਿਰ ਪਿੰਡ ਦੇ ਲੋਕਾਂ ਦੀ ਉਹ ਬਹੁਮਤ ਕਿੱਥੇ ਗਈ? ਪਿੰਡ ਦੇ ਲੋਕਾਂ ਨੇ ਤਾਂ ਬਹੁਮਤ ਪਾ ਕੇ ਇਹਨਾਂ ਨੂੰ ਜਿਤਾਇਆ, ਪਰ ਉਹ ਕਹਿੰਦੇ ਫਿਰ ਇਹੀ ਸਾਨੂੰ ਚੰਗਾ ਨਹੀਂ ਲੱਗਦਾ ਭਾਈ।
ਦੇਖੋ ਜੀ
ਬਹੁਮਤ ਅੱਜ ਵੀ ਪੂਰੀ ਹੈ ਜੀ।
ਹਾਂਜੀ, ਗੱਲ
ਬਹੁਮਤ ਅੱਜ ਵੀ ਪੂਰੀ ਹੈ। ਜੇ ਅੱਜ ਵੋਟਾਂ ਪਹਿਲਾਂ ਦੁੱਗਣੀ ਚੱਕਾਂਗੇ। ਬਹੁਮਤ ਅੱਜ ਵੀ ਪੂਰੀ ਹੈ। ਤੇ ਸਾਡੇ ਇੱਕ ਪਹਿਲਾਂ ਤਾਂ ਤੁਹਾਨੂੰ ਦੱਸਦਾ ਮੈਂ, ਗਾਗੋਵਾਲ MLA ਹੁੰਦਾ, ਅਕਾਲੀਆਂ ਦੇ ਸਰਪੰਚ ਨੂੰ ਸੱਦ ਕੇ ਦਿੰਦਾ ਹੁੰਦਾ ਗ੍ਰਾਂਟ ਵੀ ਆਹ ਲੈ ਜਾ ਭਾਈ, ਵੀ ਤੁਸੀਂ ਲਾ ਲਓ ਜੇ ਲੱਗਦੀ ਹੈ ਪਿੰਡ ਦੇ ਉੱਤੇ।
ਠੀਕ ਹੈ, ਅਸਲ ਇਹੀ ਚਾਹੀਦਾ,
ਇਹ ਹਾਂ, ਇਹ ਪਹਿਲੀ ਵਾਰ ਇਹ MLA ਦੇਖਿਆ ਸੀ ਵੀ ਇਹ ਦੂਜਿਆਂ ਨੂੰ ਪਰਾਂ ਸਿੱਟੋ ਤੇ ਅਸੀਂ ਆਪਦਿਆਂ ਨੂੰ ਦੇਵਾਂਗੇ।
ਇੱਕ
ਅਸੀਂ ਖੁਦ ਸਾਡੇ ਪਿਛਲੀ ਵਾਰ ਜੀ ਕਾਂਗਰਸ ਪਾਰਟੀ ਦੇ ਸੀਗੇ, ਚਲੋ ਪੰਜਾਬ 'ਚ ਕਾਂਗਰਸ ਪਾਰਟੀ ਦੀ ਵਜ਼ਾਰਤ ਸੀਗੀ, ਤੇ ਸਾਡੇ ਜਿਹੜੇ ਪਿੰਡ ਦੇ ਸਰਪੰਚ ਸੀਗੇ ਰਾਏ ਸਿੰਘ, ਉਹ ਵੀ ਕਾਂਗਰਸ ਪਾਰਟੀ ਦੇ ਸੀਗੇ, ਉਹਨਾਂ ਦੀ ਪੰਚਾਇਤ ਸੀ। ਸਾਡਾ ਗਰੁੱਪ ਉਦੋਂ ਅਸੀਂ ਹਾਰ ਗਏ ਸੀਗੇ, ਅਸੀਂ 5 ਸਾਲ ਕੋਈ ਰੁਕਾਵਟ ਨਹੀਂ ਪਾਈ, ਸਗੋਂ ਅਸੀਂ ਰਾਏ ਸਿੰਘ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਤੋਂ ਗ੍ਰਾਂਟ ਦਵਾਈ।
ਠੀਕ ਹੈ।
ਹਾਂਜੀ, ਇੱਕ ਵਾਰੀ ਅਸੀਂ ਉਹਨਾਂ ਨੂੰ ਬੁਲਾਇਆ ਕਿ ਆ ਭਾਈ ਗ੍ਰਾਂਟ ਲੈ ਤੂੰ, ਉਦੋਂ ਉਹਦੇ ਕੋਈ ਰੁਝੇਵੇਂ ਸੀ ਜਾਂ ਕਿ ਜੋ ਵੀ ਕਿਵੇਂ ਉਹ ਆਇਆ ਨਹੀਂ ਗਿਆ ਉਹਦੇ ਤੋਂ। ਫਿਰ ਉਸ ਤੋਂ ਬਾਅਦ ਅਸੀਂ ਉਹਨੂੰ ਕਹਿ ਕੇ ਜਦੋਂ ਥੋੜਾ ਮਸਲਾ ਸਰਪੰਚੀ 2-3 ਸਾਲ ਲੰਘ ਗਏ, ਥੋੜਾ ਜਿਹਾ ਸ਼ਾਂਤ ਹੋ ਗਿਆ, ਚਲੋ ਪਹਿਲਾਂ ਕੜਵਾਹਟਾਂ ਹੁੰਦੀਆਂ ਨੇ, ਅਸੀਂ ਆਪ ਉਹਨੂੰ ਗ੍ਰਾਂਟ ਦਵਾਈ ਹੈ। ਉਹ ਬੰਦਾ ਆਪ ਗਵਾਹ ਹੈ ਜੀ, ਪੁੱਛ ਲਿਓ। ਅਸੀਂ ਕਦੇ ਇਸ ਕਿਸਮ ਦੀ ਕੋਈ ਕੀਤੀ ਨਹੀਂ ਰਾਜਨੀਤੀ, ਕਦੇ ਵੀ ਨਹੀਂ ਕੀਤੀ।
ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ਾਂ ਤਾਂ ਵਖਰੇਵੇਂ, ਜਿਵੇਂ ਤੁਸੀਂ ਵੀ ਕਿਹਾ ਵੀ ਭੇਦਭਾਵ ਤੇ ਲੜਾਈਆਂ ਦਾ ਮਾਹੌਲ, ਉਹ ਚੀਜ਼ਾਂ ਪਿੰਡ 'ਚ ਜਿਹੜੀਆਂ ਫੁੱਟ ਪਾਉਣ ਦਾ ਕੰਮ ਕਰਨਗੀਆਂ ਜੇ ਇਹ ਚੀਜ਼ਾਂ ਪੂਰੇ ਪੰਜਾਬ 'ਚ ਸ਼ੁਰੂ ਹੋ ਗਈਆਂ?
ਬਿਲਕੁਲ ਜੀ, ਇਹ ਬਹੁਤ ਮੰਦਭਾਗਾ ਜੀ ਤੇ ਬਹੁਤ ਹੀ ਚਿੰਤਾਜਨਕ ਗੱਲ ਹੈ, ਬਹੁਤ ਚਿੰਤਾਜਨਕ ਗੱਲ ਹੈ ਜੀ। ਇਹ ਚੁਣੀ ਹੋਏ ਪੰਚਾਇਤਾਂ, ਪੰਚਾਇਤੀ ਰਾਜ, ਲੋਕ ਰਾਜ, ਇਹ ਜੜ ਹੈ ਜੀ ਲੋਕਤੰਤਰ ਦੀ, ਡੈਮੋਕ੍ਰੇਸੀ ਹੈ। ਜੇ ਆਪਾਂ ਇੱਥੇ ਹੀ ਹੱਕ ਮਾਰਤੇ ਇੱਕ ਤਰ੍ਹਾਂ ਦਾ ਤਾਂ ਹਿਊਮਨ ਰਾਈਟਸ ਦੀ ਉਲੰਘਣਾ ਹੈ ਜੀ, ਕਿਸੇ ਦੀ ਪਛਾਣ, ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਦੀ ਆਪਾਂ ਉਹਦੀ ਮਤਲਬ ਆਇਡੈਂਟੀਟੀ ਨੂੰ ਖਤਮ ਕਰਦੇ ਆ, ਉਹਦਾ ਨਾਂ ਤੇ ਕਾਲਸ ਫੇਰ ਰਹੇ ਆ, ਇਹ ਇਦੋਂ ਵੱਡਾ ਹੋਰ ਕੀ ਹੋ ਸਕਦਾ ਜੀ?
ਤੁਹਾਨੂੰ ਨਹੀਂ ਲੱਗਦਾ ਵੀ ਇੱਥੇ MLA ਸਾਹਿਬ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਸੀ, ਹੋ ਸਕਦਾ ਕਿ ਚਲੋ ਉਹਨਾਂ ਦੇ ਕਿਸੇ ਵਰਕਰ ਨੇ ਕਹਿਤਾ ਹੋਵੇ, ਕਿਉਂਕਿ ਇੱਕ ਆਮ ਬੰਦੇ ਦੀ ਸਮਝ ਤੇ ਇੱਕ ਵਿਧਾਇਕ ਤੇ ਜਿਹੜੇ ਕੈਬਨਿਟ ਮੰਤਰੀ ਰਹੇ ਹੋਣ, ਉਹਨਾਂ ਦੀ ਸਮਝ ਦਾ ਬਹੁਤ ਪੱਧਰ ਦਾ ਬਹੁਤ ਵੱਡਾ ਫਰਕ ਹੁੰਦਾ। ਚਲੋ ਜੇ ਕਿਸੇ ਆਮ ਵਰਕਰ ਨੇ ਕਹਿਤਾ, MLA ਸਾਹਿਬ ਨੂੰ ਸਮਝਾ ਸਕਦੇ ਸੀ, ਨਾ ਕਿ ਜੋ ਉਹਨੇ ਕਹਿਤਾ ਐਜ਼ it is implement ਕੀਤਾ।
ਬਿਲਕੁਲ ਜੀ, ਉਹੀ ਗੱਲ ਹੈ ਵੀ ਸਾਡੇ MLA ਸਾਹਿਬ ਤਾਂ ਅਸੀਂ ਕਹਿੰਦੇ ਆ ਵੀ ਖੁਦ ਮਹਾਜਨ ਪਰਿਵਾਰ ਚੋਂ ਨੇ, ਸੇਠਾਂ ਦੇ ਉਹ ਹੈ, ਤਾਂ ਆਪਣੇ ਨਾਲੋਂ ਤਾਂ ਜਿਵੇਂ ਕਹਾਵਤਾਂ ਹੁੰਦੀ ਹੈ ਕਿ ਬਾਣੀਏ ਸਿਆਣੇ ਹੁੰਦੇ ਆ ਜੀ। ਬਾਕੀ MLA ਨੇ, ਮੰਤਰੀ ਰਹੇ ਨੇ। ਬਾਕੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਸ ਚੀਜ਼ ਦਾ ਜੀ ਵਾਦ ਵਿਵਾਦ ਹੋ ਜਾਊਗਾ, ਤੁਸੀਂ ਇਸ ਚੀਜ਼ ਨੂੰ ਸੁਲਝਾਓ, ਪਰ ਉਹਨਾਂ ਨੇ ਨਹੀਂ ਕੀਤੀ। ਹੁਣ ਇਹ MLA ਸਾਹਿਬ ਆਪ ਸੋਚਦੇ, ਜੇ ਮੈਂ ਵੀ MLA ਆ ਤੇ ਸਰਕਾਰ ਕਿਸੇ ਦੀ ਹੋਰ ਹੁੰਦੀ ਤੇ ਮੇਰੇ MLA ਦੇ ਨਾਮ ਤੇ ਕੋਈ ਉੱਥੇ ਚੇਪੀ ਫੇਰੇ, ਉਹ ਵੀ ਤਾਂ ਸੰਵਿਧਾਨਕ ਤੌਰ ਤੇ ਇਲੈਕਟਿਡ ਬਾਡੀ ਦੀ ਮੈਂਬਰ ਨੇ ਤੇ ਸਰਪੰਚ ਵੀ ਸੰਵਿਧਾਨਕ ਤੌਰ ਤੇ ਇਲੈਕਟਿਡ ਬਾਡੀ ਦਾ ਮੈਂਬਰ ਹੈ ਜੀ। ਇਹਦੇ ਨਾਲ ਮਨ ਨੂੰ ਕਿੰਨੀ ਠੇਸ ਪਹੁੰਚਦੀ ਹੈ, ਦੁੱਖ ਪਹੁੰਚਦਾ ਜੀ। ਜਿਹੜੇ ਕੋਈ ਨਾਲ ਜੁੜੇ, ਹਮਦਰਦੀ ਨਾਲ ਖੜਨ ਵਾਲੇ, ਸਾਰੀ ਸੰਗਤ ਨੂੰ ਦੁੱਖ ਇਸ ਚੀਜ਼ ਦਾ ਪਹੁੰਚਿਆ, ਸਾਨੂੰ ਵੀ ਇਸ ਚੀਜ਼ ਦਾ ਬਹੁਤ ਦੁੱਖ ਹੈ।
ਸਾਰੇ ਸੰਗਤ ਨੂੰ ਇਹ ਪਾਉਂਦਨ ਵੀ ਯਾਰ ਸਾਡੇ ਤਾਂ MLA ਦੀ ਫਿਰ ਕੀ ਸੁਣੀ ਜਾਂਦੀ ਹੋ ਜੋ ਸਾਡੇ ਮੂਹਰੇ ਨਾ ਹੀ ਢੱਕਤਾ ਉਹਦਾ।
ਬਿਲਕੁਲ ਜੀ, ਨਾਲੇ ਸਾਡਾ ਕਿਹੜਾ ਇਹ ਚੀਜ਼ ਦਾ ਦਿਲ ਕਰਦਾ ਸੀਗਾ ਜੀ ਇਹ ਪਬਲਿਕ ਚ ਆਉਣ ਦਾ, ਤੇ ਇਹ ਕੋਈ ਵਧੀਆ ਮੁੱਦੇ ਹੀ ਨਹੀਂ, ਚਿੰਤਾਜਨਕ ਇਹ ਗੱਲਾਂ ਨੇ, ਇਹ ਮੰਦਭਾਗੀਆਂ ਘਟਨਾਵਾਂ ਨੇ। ਸਾਨੂੰ ਤਾਂ ਹੁਣ ਸਗੋਂ ਹੋਰ ਚਿੰਤਾ ਵੱਧ ਗਈ। ਮੌਕੇ ਦੀ ਸਰਕਾਰ ਹੈ, ਅਸੀਂ ਤਾਂ ਪਹਿਲਾਂ ਪੰਚਾਇਤ ਦਿਨ ਕੱਟਦੇ ਹਾਂ, ਸਾਨੂੰ ਤਾਂ ਹੁਣ ਸਗੋਂ ਹੋਰ ਵਿਚਾਰੇ ਕੋਈ ਜਿਹੜੇ ਸਿਆਣੇ ਬੰਦੇ ਯਾਰ ਹੁਣ ਤੁਹਾਡਾ ਕੰਮ ਇਹਨਾਂ ਨੇ ਜਮਾਂ ਹੀ ਨਹੀਂ ਚੱਲਣ ਦੇਣਾ ਹੁਣ, ਪਰ ਕਰੀਏ ਕੀ? ਪਰ ਜਦੋਂ ਆਪਦੀ ਹੁਣ ਕੋਈ ਅਣਖ ਅਖਲਾਕ ਤੇ ਗੱਲ ਆਉਂਦੀ ਹੈ, ਕੋਈ ਆਪਦੀ ਪਛਾਣ ਹੀ ਆਪਣੀ ਮਿਟਾਈ ਜਾਂਦੀ ਹੈ, ਤਾਂ ਉੱਥੇ ਫਿਰ ਬੋਲਣਾ ਵੀ ਬਣਦਾ। ਪਰ ਇਸ ਚੀਜ਼ ਦਾ ਸਾਨੂੰ ਪਤਾ ਹੈ ਹੁਣ ਸਾਡੇ ਕੰਮਾਂ ਦੇ ਵਿੱਚ ਹੋਰ ਰੁਕਾਵਟ ਇਹ ਲਾਉਣਗੇ। ਕੋਈ ਗੱਲ ਨਹੀਂ, ਫਿਰ ਹੁਣ ਜਿਹੋ ਜਿਹਾ ਹੋਊਗਾ ਅੱਗੇ ਦੇਖਿਆ ਜਾਊਗਾ ਜੀ।
ਅੱਛਾ, ਕਿਹੜੀ ਚੀਜ਼ ਦਾ ਵੈਸੇ ਇਹ ਕੋਈ ਜਿਵੇਂ ਆਪਾਂ ਸੜਕ ਇੱਥੇ ਖੜੇ ਆ, ਗਲੀਆਂ ਗੁਲੀਆਂ ਉਦਘਾਟਨ ਸੀ ਜਾਂ ਕੀ ਦਾ ਸੜਕ ਬਣ
ਇਹ ਫਿਰਨੀ ਹੈ ਜੀ। ਇਹ ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹ ਫਿਰਨੀ ਪਹਿਲਾਂ ਸੜਕ ਹੈਗੀ ਇੱਥੇ।
ਇੱਥੇ ਹੈਗੀ ਹੈ?
ਇੱਥੇ ਸੜਕ ਹੈ ਜੀ। ਆ ਹੁਣ ਥੋੜੀ ਜਿਹੀ ਹਾਲਤ ਖਰਾਬ ਹੋ ਗਈ ਸੀ, ਉੱਪਰ ਥੋੜੀ ਥੋੜੀ ਤੇ ਮਿੱਟੀ ਹੈ। ਉਹ ਸੜਕ ਦੀ ਹੁਣ ਆਪਾਂ ਰਿਪੇਅਰ ਕਹਿ ਲਓ ਜਾਂ ਨਵੇਂ ਸਿਰੇ ਤੋਂ ਕਹਿ ਲਓ। ਹਾਂ,
ਉਹ ਸੀ। ਇਹਦੇ ਲਈ ਤੁਸੀਂ ਗਏ ਸੀ MLA ਸਾਹਿਬ ਦੇ ਕੋਲੇ ਕਿ ਭਾਈ ਆਹ ਸੜਕ ਜਿਹੜੀ ਹੈਗੀ ਬਣਨੀ ਚਾਹੀਦੀ ਆ?
ਇਹ ਤਾਂ ਜੀ ਸਾਡਾ ਨਾ ਪੁਰਾਣਾ ਮਸਲਾ ਹੈ। ਮੈਂ ਖੁਦ 2000 ਅਕਾਲੀ ਸਰਕਾਰ ਦੇ ਵਿੱਚ ਮੈਂ ਮਾਰਕੀਟ ਕਮੇਟੀ ਦਾ ਮੈਂਬਰ ਸੀਗਾ ਜੀ 2016-17 ਚ। ਅਸੀਂ ਉਦੋਂ ਤੋਂ ਹੀ ਇਹ ਅਰਜ਼ੀਆਂ ਤੇ ਹੁਣ ਵੀ ਅਸੀਂ ਆ ਸਾਡੇ ਮੈਂਬਰ ਸਾਹਿਬ ਖੜੇ ਆ, ਅਸੀਂ ਮਾਰਕੀਟ ਕਮੇਟੀ 'ਚ ਜਾਂਦੇ ਰਹਿੰਦੇ ਆ ਵੀ ਸਾਨੂੰ ਆਹ ਸਾਡੀ ਮੰਗ ਹੈ ਜੀ, ਸਾਡੀ ਆਹ ਪੂਰੀ ਹੋਣੀ ਚਾਹੀਦੀ ਹੈ। ਇਹ ਤਾਂ ਸਾਡੇ ਪਿੰਡ ਦੀ ਸਮੂਹਿਕ ਮੰਗ ਸੀ। ਅਸੀਂ ਵੀ ਐਪਲੀਕੇਸ਼ਨਾਂ ਦਿੰਦੇ ਰਹਿੰਦੇ ਆ ਜੀ ਇਹਦੇ ਬਾਰੇ, ਮਾਰਕੀਟ ਕਮੇਟੀ 'ਚ ਜਾਂਦੇ ਰਹਿੰਦੇ ਆ, ਸੰਬੰਧਿਤ SDO ਸਾਹਿਬ ਕੋਲੇ, ਜੀ ਸਾਹਿਬ ਕੋਲੇ।
ਪਿੰਡ ਦੀ ਮੰਗ ਲੰਬੇ ਸਮੇਂ ਦੀ ਸੀ,
ਲੰਬੇ ਸਮੇਂ ਦੀ ਮੰਗ ਸੀ ਜੀ।
ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਪਰ, ਤਾਂ ਜੋ ਇਹ ਮਸਲਾ ਵੀ ਅੱਗੇ ਧਿਆਨ ਦੇ ਵਿੱਚ ਆਵੇ ਕਿ ਐਸਾ ਕੁਝ ਪੰਜਾਬ ਦੇ ਪਿੰਡਾਂ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈ?
ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹੀ ਬੇਨਤੀ ਹੈ ਜੀ ਵੀ ਤੁਸੀਂ ਦੇਖੋ ਜੋ ਕਮਿਟਮੈਂਟ ਤੁਸੀਂ ਦਿੱਤੀ ਸੀ ਪਿੰਡਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ, ਖਾਸ ਕਰਕੇ ਪੰਚਾਇਤਾਂ ਨੂੰ, ਵੀ ਤੁਹਾਡੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ, ਤੇ ਉਹਨੂੰ ਕਿਰਪਾ ਕਰਕੇ ਤੁਸੀਂ ਫਿਰ ਆਪਦੇ ਸਾਰੇ ਕਿਤੇ ਲਾਗੂ ਕਰੋ। ਇਸ ਚੀਜ਼ ਦਾ ਤੁਸੀਂ ਧਿਆਨ ਦਿਓ। ਅਫਸਰਸ਼ਾਹੀ ਜੋ ਹੈਗੀ ਬਿਊਰੋਕ੍ਰੇਸੀ ਨੂੰ ਤੁਸੀਂ ਹੁਕਮ ਦਿਓ ਕਿ ਇਹ ਕਿਉਂਕਿ ਕਰਨਾ ਅਫਸਰਾਂ ਨੇ ਹੁੰਦਾ ਜੀ ਜਾਂ ਹਲਕੇ ਦੇ ਵਿਧਾਇਕਾਂ ਦੇ ਅਨੁਸਾਰ ਉਹ ਚੱਲਦੇ ਆ, ਵੀ ਇਸ ਚੀਜ਼ ਨੂੰ ਰੋਕਿਆ ਜਾਵੇ। ਇਹ ਬਹੁਤ ਮੰਦਭਾਗੀ ਹੈ ਜੀ, ਬਹੁਤ ਦੁੱਖ ਪਹੁੰਚਾਉਣ ਵਾਲੀ ਹੈ ਤੇ ਵਿਕਾਸ 'ਚ ਬਹੁਤ ਵੱਡੀ ਰੁਕਾਵਟ ਹੈ।
ਜੀ। ਤਾਂ ਪਿੰਡ ਹੋਰ ਕੋਈ ਬੋਲਣ ਚਾਹਵਾਨ ਹੋਵੇ ਕੁਝ? ਤਾਂ ਪਿੰਡ ਗੁੜਥੜੀ ਦੇ ਵਿੱਚ ਅਸੀਂ ਖੜੇ ਆ, ਇਹ ਨਵੀਂ ਕ੍ਰਾਂਤੀ ਗੁੜਥੜੀ ਦੇ ਵਿੱਚ ਆਈ। ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਉਹ ਬੋਲ ਯਾਦ ਕਰਵਾ ਦੇਵਾਂ, ਜਦੋਂ ਕਿਤੇ ਕਿਸੇ ਵੇਲੇ ਨੀਂਹ ਪੱਥਰ ਦੇ ਕੋਲੇ ਖੜ ਕੇ ਉਹ ਇਹ ਕਿਹਾ ਕਰਦੇ ਸੀ ਕਿ ਇੱਥੇ ਨਾਮ ਜਿਹੜੇ ਗੇ ਉਹ ਸਾਡੇ ਨਹੀਂ ਹੋਣੇ ਚਾਹੀਦੇ। ਮੈਂ ਕਿਹੜਾ ਤਿੰਨ ਇੱਕ ਦਾ ਮਸਾਲਾ ਰਲਾਇਆ, ਤਾਂ ਮਜ਼ਦੂਰਾਂ ਦੇ ਨਾਂ ਹੋਣੇ ਚਾਹੀਦੇ, ਤਾਂ ਮਿਸਤਰੀਆਂ ਦੇ ਨਾਂ ਹੋਣੇ ਚਾਹੀਦੇ। ਚਲੋ ਅਸੀਂ ਨਹੀਂ ਕਹਿੰਦੇ ਕਿ MLA ਦਾ ਨਾਮ ਨਾ ਹੋਵੇ, ਅਸੀਂ ਨਹੀਂ ਕਹਿੰਦੇ ਕਿ ਇੱਥੇ ਚੇਅਰਮੈਨ ਸਾਹਿਬ ਦਾ ਨਾਮ ਨਾ ਹੋਵੇ, ਅਸੀਂ ਨਹੀਂ ਕਹਿੰਦੇ ਕਿਸੇ ਹੋਰ ਦਾ ਨਾਮ ਇੱਥੇ ਨਾ ਹੋਵੇ, ਸਰਪੰਚ ਦਾ ਨਾਮ ਨਾ ਹੋਵੇ, ਪਰ ਭਾਈ ਜਿਹੜੇ ਘੱਟੋ ਘੱਟ ਨਾਮ ਲਿਖੇ ਜਾਂਦੇ ਆ ਹੁਣ ਤੱਕ ਜਿਵੇਂ ਪਿੱਛੇ ਤੋਂ ਚੱਲਦੇ ਆ, ਉਹਨਾਂ ਨਾਮਾਂ ਨੂੰ ਘੱਟੋ ਘੱਟ ਮਿਟਾਓ ਤਾਂ ਨਾ, ਤੇ ਨਾ ਫਿਰ ਵਿਤਕਰਾ ਨਾ ਕਰੋ। ਜੇਕਰ ਐਸਾ ਹੈ ਕਿ ਜਿਵੇਂ ਬਾਈ ਹੋਰਾਂ ਨੇ ਵੀ ਦੱਸਿਆ ਕਿ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਉਹਨਾਂ ਦੇ ਨਾਮ ਐਜ਼ it is ਉਸੇ ਤਰ੍ਹਾਂ ਦੇ ਨਾਲ ਉਹਦਾ ਉਦਘਾਟਨ ਜਿਹੜਾ ਹੈਗਾ ਹੁੰਦਾ ਆ, ਤੇ ਪਰ ਜਿੱਥੇ ਸਰਪੰਚ ਹੋਰਾਂ ਪਾਰਟੀਆਂ ਦੇ ਨੇ ਜਾਂ ਫਿਰ ਆਜ਼ਾਦ ਨੇ, ਹਾਲਾਂਕਿ ਅਸੀਂ ਇਸ ਚੀਜ਼ 'ਚ ਨਹੀਂ ਜਾਂਦੇ ਕਿ ਸਰਪੰਚ ਕਿਸੇ ਪਾਰਟੀ ਦਾ ਹੁੰਦਾ। ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ, ਸਰਪੰਚ ਜਿਹੜਾ ਹੈਗਾ ਉਹ ਸਰਬ ਸਾਂਝਾ ਹੁੰਦਾ, ਤੇ ਮੁੱਖ ਮੰਤਰੀ ਵੀ ਸਰਬ ਸਾਂਝਾ ਹੁੰਦਾ, ਤੇ ਉਹ ਸਰਪੰਚ ਨੂੰ ਮੁੱਖ ਮੰਤਰੀ ਦਾ ਦਰਜਾ ਦਿੰਦੇ ਨੇ ਕਿ ਪਿੰਡ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਸਰਪੰਚ ਹੁੰਦਾ। ਪਰ ਫਿਰ ਭਾਈ ਹੁਣ ਪਿੰਡ ਦੇ ਮੁੱਖ ਮੰਤਰੀ ਦੇ ਨਾਲ ਐਸਾ ਕੁਝ ਕਰਨ ਲੱਗੇ ਨੇ ਤੁਹਾਡੇ ਆਪਣੇ ਵਿਧਾਇਕ, ਤੁਹਾਡੇ ਆਪਣੇ ਸਾਬਕਾ ਕੈਬਨਿਟ ਮੰਤਰੀ, ਤੁਹਾਡੇ ਆਪਣੇ ਵਰਕਰ, ਤੁਹਾਡੇ ਆਪਣੇ ਭਮੱਕੜ। ਜੇ ਐਸਾ ਕੁਝ ਕਰਨ ਲੱਗੇ ਤਾਂ ਫਿਰ ਜਿਹੜੀਆਂ ਫੁੱਟਾਂ ਦੀ ਗੱਲ ਪਹਿਲਾਂ ਚੱਲਦੀ ਸੀ, ਜਿਹੜੀ ਰਾਜਨੀਤੀ ਦੀ ਗੱਲ ਪਹਿਲਾਂ ਚੱਲਦੀ ਸੀ, ਜਿਹੜੀ ਪਰਚਿਆਂ ਦੀ ਰਾਜਨੀਤੀ ਦੀ ਗੱਲ ਪਹਿਲਾਂ ਚੱਲਦੀ ਸੀ, ਤਾਂ ਫਿਰ ਮੈਨੂੰ ਲੱਗਦਾ ਉਹ ਤੋਂ ਦੂਰ ਰਾਜਨੀਤੀ ਹਜੇ ਨਹੀਂ ਹੋਈ, ਉਹ ਤੋਂ ਨੇੜੇ ਕੀ ਉਸ ਦਲਦਲ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਹੈਗੀ ਆ ਉਹ ਧਸੀ ਆ। ਕਿਉਂਕਿ ਇਹ ਇਕੱਲੇ ਗੁੜਥੜੀ ਪਿੰਡ ਦੀ ਕਹਾਣੀ ਨਹੀਂ ਆ, ਇਹ ਨਾਲਲੇ ਪਿੰਡ ਬੱਪੀਆਣਾ ਦੀ ਵੀ ਕਹਾਣੀ ਆ। ਜਿਹੜੀਆਂ ਦੋ, ਇਹ ਤਾਂ ਉਹ ਹਨ ਜਿਹੜੀਆਂ ਦੋ ਕਹਾਣੀਆਂ ਸਾਹਮਣੇ ਆਈਆਂ ਨੇ। ਜਿਵੇਂ ਬਾਈ ਹੋਰਾਂ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਸੀ ਇਹ ਵਾਦ ਵਿਵਾਦ ਸਾਹਮਣੇ ਆਵੇ, ਕਿਉਂਕਿ ਸਾਨੂੰ ਪਤਾ ਇਸ ਤੋਂ ਬਾਅਦ ਸਾਡੇ ਕੰਮ ਦੇ ਵਿੱਚ ਰੁਕਾਵਟਾਂ ਪੈ ਸਕਦੀਆਂ ਨੇ, ਤੇ ਇਹ 'ਚ ਕੋਈ ਦੋ ਰਾਏ ਵੀ ਨਹੀਂ, ਪੈ ਵੀ ਸਕਦਾ ਹੈ, ਕਿਉਂਕਿ ਕਈ ਵਾਰ MLA ਵਿਧਾਇਕ ਜਿਹੜੇ ਹੁੰਦੇ ਨੇ ਉਹ ਦਿਲ ਦੇ ਵਿੱਚ ਰੋਸਾ, ਦਿਲ ਦੇ ਵਿੱਚ ਗਿਲਾ ਜ਼ਰੂਰ ਰੱਖ ਲੈਂਦੇ ਨੇ ਕਿ ਭਾਈ ਸਾਡੇ ਖਿਲਾਫ ਚੱਲਿਓ, ਸਾਡੇ ਖਿਲਾਫ ਕਿਸੇ ਨਾ ਕਿਸੇ ਚੈਨਲ ਤੇ ਬੋਲਿਓ, ਫਿਰ ਹੁਣ ਅਸੀਂ ਦੇਖਾਂਗੇ। ਉਹ ਗੱਲ ਵੱਖ ਆ, ਭਾਵੇਂ ਭਾਈ ਰਹਿ ਡੇਢ ਕੁ ਸਾਲ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਰਿਹਾ। ਹਾਲਾਂਕਿ ਸੋਚਿਆ ਤਾਂ ਇਹ ਜਾਂਦਾ ਕਿ ਜਦੋਂ ਪਿਛਲਾ ਸਮਾਂ ਸਰਕਾਰ ਦਾ ਰਹਿੰਦਾ ਆ ਉਦੋਂ ਸਰਕਾਰ ਕੰਮ ਕਰਦੀ ਹੁੰਦੀ ਆ, ਉਦੋਂ ਸਰਕਾਰ ਲੋਕਾਂ ਨੂੰ ਆਪਦੇ ਨਾਲ ਜੋੜਦੀ ਹੁੰਦੀ ਆ, ਪਰ ਇੱਥੇ ਦੇਖਿਆ ਉਲਟ ਗਿਆ ਕਿ ਜੁੜੇ ਹੋਏ ਲੋਕਾਂ ਨੂੰ ਆਪਦੇ ਨਾਲ ਤੋੜ ਰਹੇ ਨੇ। ਕਿਉਂਕਿ ਬਾਈ ਹੋਰੇ ਕਹਿੰਦੇ ਨੇ ਕਿ ਅਸੀਂ ਵਿਰੋਧਤਾ ਕਦੇ ਨਹੀਂ ਕੀਤੀ, ਹਾਲਾਂਕਿ ਅਸੀਂ ਦੂਸਰੀ ਪਾਰਟੀ ਦੇ ਹਾਂ, ਪਰ ਅਸੀਂ ਕਦੇ MLA Vijay Singla ਹੋਰਾਂ ਦੀ ਵਿਰੋਧਤਾ ਜਿਹੜੀ ਉਹ ਨਹੀਂ ਕੀਤੀ। ਅਸੀਂ ਹੁਣ ਵੀ ਇਸ ਵਾਰ ਵੀ ਜਿਹੜੇ ਹੈਗੇ ਆ ਉਹ ਹਾਰ ਲਈ ਖੜੇ ਸੀ। ਤਾਂ ਇਹ ਸਭ ਤੋਂ ਵੱਡੀ ਨਾਕਾਮੀ, ਨਲਾਇਕੀ ਜਿਹੜੀ ਹੈਗੀ ਆ ਉਹ ਮੰਨਾਂਗੇ ਕਿ ਜੇ ਐਸਾ ਕੁਝ ਕੀਤਾ ਗਿਆ, ਇਸ ਦੀ ਜਾਂਚ ਜ਼ਰੂਰ ਹੋਵੇ ਕਿ ਕਿਸ ਦੇ ਕਹਿਣ ਤੇ ਉੱਪਰ ਕੀਤਾ ਗਿਆ, ਕੀ ਵਿਜੇ ਸਿੰਗਲਾ ਹੋਰਾਂ ਦੇ ਦਿਮਾਗ ਦੀ ਕਾਢ ਸੀ ਕਿ ਨਵੀਂ ਕ੍ਰਾਂਤੀ ਪੰਜਾਬ ਦੇ ਵਿੱਚ ਲਿਆਂਦੀ ਜਾਵੇ, ਜਾਂ ਫਿਰ ਇਹਨਾਂ ਦੇ ਕਿਸੇ ਭਮੱਕੜ ਦੀ ਕਾਢ ਸੀ ਕਿ ਹੁਣ ਭਾਈ ਬਹੁਤ ਕ੍ਰਾਂਤੀਆਂ ਜਿਹੜੀਆਂ ਆਪਣੀਆਂ ਸਫਲਤਾਪੂਰਵਕ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਹੁਣ ਚੇਪੀ ਕ੍ਰਾਂਤੀ ਵੀ ਪੂਰੇ ਪੰਜਾਬ ਭਰ ਦੇ ਵਿੱਚ ਸਫਲਤਾਪੂਰਵਕ ਚੱਲਣੀ ਚਾਹੀਦੀ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।